ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਲੋ ਭਾਈ, ਅੱਜ ਧੰਨ ਭਾਗ ਦਿਨ ਚੜਿਆ, ਬੰਦਾ ਮਿਲਿਆ ਸਾਨੂੰ ਮੋਟਰ ਪਰ ਆ ਇਹ। ਅਸੀਂ ਗਏ ਹੋਏ ਤੇ ਬਾਈ ਖੇੜੀ, ਕੋਈ ਕੰਮ ਤਾਂ ਸਾਨੂੰ, ਆਉਂਦੇ ਆਉਂਦੇ ਅਸੀਂ ਸਕੂਟਰੀ ਦੇਖੀ ਖੜੀ ਵੀ ਹੈ, ਸਾਡਾ ਹੀ ਬੰਦਾ ਉਰੇ, ਚੱਲ ਮਿਲ ਕੇ ਚੱਲਦੇ ਆਂ।
ਨਹੀਂ, ਵਧੀਆ ਦਲਵੀਰ, ਤੂੰ ਦੱਸ।
ਹੋਰ ਭਾਈ? ਤੇਰੇ ਦਰਸ਼ਨ ਮਹਿੰਗੇ ਹੋਏ ਪਏ।
ਉਹ ਨਹੀਂ ਬਾਈ, ਤੈਨੂੰ ਪਤਾ ਵੀ ਨੌਕਰ ਹੁਣ ਕੋਈ ਹੈ ਨਹੀਂ, ਤੁਹਾਡੀ ਪਹਿਲਾਂ ਵੀ ਵੀਡੀਓ ਦੇਖੀ ਹੋਈ।
ਹਾਂ।
ਤੁਹਾਡੀ ਵੀਡੀਓ ਨੇ ਤਾਂ ਮੈਂ ਛੇਤੀ ਮਿੰਟਾਂ 'ਚ ਹੈਂ?
ਹਾਂ, ਨਾਲੇ ਭਾਈ, ਹਰ ਤੇ ਮੈਂ ਰੋਕ ਲਾ ਗੱਲ ਬਾਈ, ਇੱਕ ਨਾਲੇ ਬਾਈ ਹੋਰ ਬੰਦੇ ਵੀ ਕਹਿੰਦੇ ਮੈਂ ਵੀ ਹੋ ਗਏ ਵਿਕਾਊ।
ਹਾਂ।
ਦੱਸ।
ਤੇ ਮੈਂਸ ਤਾਂ ਬਾਈ ਇੱਕ ਹਾਲੇ ਲੇਟ ਸੂਣੀ ਆ।
ਹਾਂ।
ਇੱਕ ਕੱਲ ਸੂਈ ਆ, ਉਹ ਮੈਂ ਘਰ ਰੱਖਣੀ ਆਪਣੇ, ਪਰ ਉਹਨੇ ਕੱਟੀ ਮਰ ਗਈ।
ਬਾਈ ਜਿਹੜੀ ਅਸੀਂ ਪਹਿਲੀ ਵਿਕਾਈ ਉਹਦਾ ਕੱਟਾ ਮੰਗਣ ਲੱਗ ਗਿਆ ਹੁਣ ਕਿੱਥੇ।
ਮੈਂ ਮਲਕੀਤ ਬਾਈ ਨੂੰ ਕੱਟਾ ਕਿਹਾ ਵੀ ਬਾਈ ਮੇਰਾ ਕੱਟਾ ਮੋੜ ਦੇ।
ਹਾਂ।
ਕਿਉਂ ਮੈਨੂੰ ਪਤਾ ਵੀ ਮੇਰੇ ਡੰਗਰ ਚਾਹੇ ਉਹ ਵੀ ਝੋਟੀ ਵੀ ਲਾ ਲੈ ਵੀ ਸੀਲ ਆ ਥੋੜੇ ਜਿਹੇ।
ਇੱਕ ਹੋਰ ਸੁਣ ਲੈ, ਤੈਨੂੰ ਕੱਟਾ ਮੁੜਾ ਦਿੰਦਾ।
ਹਾਂ।
20,000 ਦਾ ਦੇਣਾ ਕੱਟਾ ਸੀ। ਨਾ, ਇਹਦਾ ਮੁੱਲ ਲੈ ਕੇ ਗਏ ਆ।
ਉਹ ਕੰਮ ਹੋ ਗਿਆ ਵੀ ਗੱਡੇ ਨਾਲ ਕੱਟਾ ਬੰਨ੍ਹਿਆ ਹੋਇਆ।
ਨਹੀਂ, ਗੱਡੇ ਨਾਲ ਕੱਟਾ ਸੀ, ਮੁੱਲ ਲੈ ਕੇ ਗਏ ਤੇ ਵਿੱਚੇ ਕੱਟਾ ਖਰੀਦਿਆ। ਕੱਟਾ ਅਲੱਗ ਥੋੜ੍ਹਾ ਫਰੀ ਦਿੱਤਾ ਤੈਨੂੰ, ਗਿਫਟ ਗੈਰ ਕਨੈਕਸ਼ਨ ਲਾਇਆ ਉਹ।
ਨਹੀਂ, ਚੱਲ ਮੈਂ ਉਹਨੂੰ ਐ ਕਿਹਾ ਵੀ ਦੇਖ, ਉਹ ਮਨ ਉਹਦਾ ਵੀ ਕਰ ਰਿਹਾ, ਕਹਿੰਦਾ ਵਧੀਆ ਮੇਰਾ ਇੱਕ ਕੱਟਾ ਦੋਹਾਂ ਨੂੰ ਸਰ ਜਾਵੇ। ਜਿਵੇਂ ਮੈਂ ਬਹੁਤਾਂ ਨੂੰ ਮੇਰੀ ਵੀਡੀਓ ਪਹਿਲੇ ਵੀ ਦੇਖ ਲਈ, ਦਿਖਾਇਆ।
ਅੱਛਾ।
ਮੈਂ ਇੱਕ ਇੱਕ ਕੱਟੀ ਆ, ਕੋਈ ਕੱਟਾ ਦੋ ਦੋ ਮੱਝਾਂ ਨੂੰ ਲਾਇਆ ਪਤਾ।
ਇੱਕਣਾ ਹੋ ਜਾਂਦਾ।
ਜੇ 10-15 ਦਿਨਾਂ ਦਾ ਫਰਕ 10-15 ਦਿਨਾਂ ਦਾ ਫਰਕ ਹੋਵੇ ਨਾ।
ਹੋ ਜਾਂਦਾ, ਕਿਸੇ ਕਦੇ ਕਦੇ ਕੋਈ ਆ। 100 ਵਿੱਚ ਦੋ ਚਾਰ ਕੁ ਚਾਂਸ ਹੋ ਜਾਂਦੇ
ਮੇਰੇ ਡੰਗਰਾਂ ਦਾ ਮੈਨੂੰ ਪਤਾ। ਮੈਂ ਤਾਂ ਦੋ ਦੋ ਪੱਕੀਆਂ ਲਾਈ ਤੇ ਆਏ ਵਾਰ ਆਏ, 2-3, 2 ਸਾਲ ਬਾਅਦ ਇੱਕਣਾ ਹੁੰਦਾ ਹੀ ਹੁੰਦਾ।
ਨਹੀਂ ਫੇਰ ਜੇ ਤੇ ਹਾਂ ਪੱਕੇ ਲਾਏ ਵੇ, ਫਿਰ ਜਿਹੜਾ ਸੜਕ 'ਤੇ ਮਿਲਦੇ ਇਹੋ ਜਿਹੇ ਲਿਆ ਬਣਾਉਟੀ ਰਬੜ ਵਾਲੇ।
ਉਹ ਗੱਲ ਨਹੀਂ ਕਹਿੰਦਾ ਵੀਰੇ।
ਹਾਂ।
ਮੈਂ ਤੈਨੂੰ ਕਹਿੰਦਾ ਵੀ 10 ਕੁ ਦਿਨਾਂ ਦਾ, 15 ਦਾ ਫਰਕ ਹੋਵੇ।
ਅੱਛਾ। ਨਹੀਂ, ਉਹ ਤਾਂ ਤਾਜ਼ੇ ਹੀ ਲੱਗਣੇ ਆ।
ਕਿਵੇਂ?
ਜਿਹੜੇ ਉਹ ਬਣਾਏ ਵੇ ਘੋੜੇ ਘੂੜੇ ਜਿਹੇ ਖੜੇ ਨੇ ਸੜਕ 'ਤੇ ਬਣਾਏ ਭਲਾ।
ਉਹ ਨਹੀਂ।
ਲੈ ਕਹਿੰਦਾ ਉਹ ਨਹੀਂ ਲੈ, ਉਹ ਕਿਆ ਹੁੰਦਾ?
ਚੁੰਗਣਾ ਵੀ ਚਾਹੀਦਾ ਦੁੱਧ।
ਉਹ ਦੁੱਧ ਦਾ ਤੈਂ ਹੱਥ ਕੇ ਕੰਮ ਕਰਨਾ, ਪ੍ਰੋਸੈਸ ਜਿਹੜਾ ਕਰਨਾ ਕਹਾਂ।
ਇੱਕ ਹੋਰ ਆ ਮਾਸੜ।
ਉਹ ਪਤਾ ਕਿਵੇਂ ਲਾਉਣਾ ਪੈਂਦਾ, ਐ ਨਹੀਂ ਲੱਗਦਾ ਬਾਈ।
ਹਾਂ।
ਹੁਣ ਜਿਵੇਂ ਮੇਰੀਆਂ ਮੱਝਾਂ ਸੂਈ ਆ ਜਾਂ ਆਹ ਝੋਟੀ ਨੂੰ ਦਿੱਤੇ, ਕੋਈ ਵੀ ਜਿਹੜਾ ਡੰਗਰ ਸੂੰਦਾ ਮੇਰਾ, ਉਹਨੂੰ ਮੈਂ ਫੀਡ ਪਹਿਲਾਂ ਹੀ ਸਾਰਿਆਂ ਨੂੰ ਪਹਿਲਾਂ ਪਾਉਂਦਾ। ਠੀਕ ਆ, ਚੋਣ ਲੱਗ ਜਾਣਾ। ਜਿਹੜਾ ਡੰਗਰ ਮੰਨ ਲਾ ਵੀ ਤੰਗ ਕਰਨ ਲੱਗ ਗਿਆ ਜਿੱਦਣ ਦੇ, ਉਹਨੂੰ 4-3 ਕੁ ਦਿਨ ਦੇਖਣਾ ਵੀ ਜਿਵੇਂ ਅੱਗੇ ਫੀਡ ਪਹਿਲਾਂ ਗੇਰ ਕੇ ਬਾਅਦ ਚ ਚੋਈ ਜਾਣੀ ਆ। ਜੇ ਉਹਨੇ ਉਹ ਤੰਗ ਕਰਨ ਲੱਗ ਗਿਆ, 3 ਦਿਨ ਨਹੀਂ ਦੁੱਧ ਦਿੱਤਾ ਇੱਕਣਾ, ਫੇਰ ਮੈਂ ਉਹਨੂੰ ਐਟ ਏ ਟਾਈਮ ਤਸਲੇ 'ਚ ਫੀਡ ਰੱਖਣੀ, ਬਹਿ ਜਾਣਾ। ਜੇ ਉਹਨੇ ਲੱਤ ਮਾਰੀ, ਫੀਡ ਚੱਕ ਲੈਣੀ ਜਦੇ।
ਅੱਛਾ।
ਠੀਕ ਹੈ। ਫੇਰ ਮੁੜ ਕੇ ਦੂਈ ਵਾਰ ਦੇਖਣੀ, ਫੇਰ ਚੱਕਣੀ। ਤੀਈ ਵਾਰ ਜੇ ਨਾ ਮਿਲੀ ਤਾਂ ਟੀਕਾ ਲਾ ਜਾਣਾ, ਨਹੀਂ ਤੇ ਵੈਸੇ ਮਿਲ
ਯਾਰ ਹੁਣ ਕਿਆ ਪ੍ਰੋਸੈਸ ਆ ਤੇਰਾ? ਮੈਂਸ ਲੱਤ ਮਾਰਦੀ ਹੁਣ ਦੱਸ।
ਮੈਂਸ ਨੇ ਮਤਲਬ ਕਿ ਕੱਲ ਤਾਂ ਮਿਲ ਗਈ।
ਹਾਂ।
ਸਵੇਰੇ ਦੁੱਧ ਨਹੀਂ ਤਾਰਿਆ ਉਹਨੇ।
ਇੱਕ ਨਾ ਅੱਜ ਬਾਈ ਨੇ, ਇੱਕ ਅੱਜ ਨਹੀਂ, 2-4 ਦਿਨ ਹੋ ਗਏ, ਮੈਂ ਦੇਖਿਆ ਸ਼ਾਇਦ ਸਕਰੀਨਸ਼ਾਟ ਲੱਤਾ ਹੋਵੇ, ਉਹ ਬੋਤਲ ਦਿਖਾਈ ਉਹਨੇ ਮੈਨੂੰ, ਲੀਟਰ ਦੀ ਬੋਤਲ ਆ ਉਹਦੇ ਕੋਲ।
ਹਾਂ।
ਉਹ ਕਹਿੰਦਾ ਵੀ ਕਟਰੂ ਜੇ ਮੈਂਸ ਸੂਏ ਤੇ ਮਰ ਜਾਵੇ, ਜਦੇ ਮਰ ਜਾਵੇ, ਜੇ ਮੈਂਸ ਲੱਤਾਂ ਮਾਰਦੀ ਹੈ, ਕੁਝ ਵੀ ਹੈ, ਉਹ ਪਿਲਾਉਣੇ ਦੋ ਟਾਈਮ ਦੱਸੀ ਉਹਨੇ ਕੁਛ ML ਵੀ ਮੈਂਸ ਖੜ ਕੇ ਦੁੱਧ ਦਊਗੀ, ਰਿੰਗ ਕੇ ਦਊਗੀ।
ਦੱਸੀ ਮੈਨੂੰ।
ਹਾਂ।
ਫਿਰ ਤਾਂ ਇਹਨੂੰ।
ਬਾਈ ਅਸੀਂ, ਮੇਰੇ ਕੋਲ ਜੇ ਸਕਰੀਨਸ਼ਾਟ ਦੱਸੂਗਾ, ਬਾਕੀ ਵੀਡੀਓ ਵਿੱਚ ਬਾਈ ਦੱਸਿਓ ਮਾੜਾ ਜਿਹਾ, ਸਾਨੂੰ ਦੱਸਿਓ ਜੇ ਕਿਸੇ ਨੇ ਪ੍ਰੋਸੈਸ ਕਰਿਆ ਹੋਊਗਾ ਜ਼ਰੂਰ।
ਮੈਂ ਤਾਂ ਆਪ ਕਹਿੰਦਾ, ਮੈਂ ਤਾਂ ਪਹਿਲਾਂ
ਬਾਈ ਨੇ ਮੈਂ ਦੇਖੀ ਆ ਰੀਲ, ਉਹਦੇ ਪਾਈ ਵੀ ਹੈ, ਇੰਸਟਾਗ੍ਰਾਮ 'ਤੇ ਪਾਈ ਵੀ ਤਾਂ ਨਹੀਂ ਪਤਾ, ਫੇਸਬੁੱਕ 'ਤੇ ਪਾਈ, ਮੈਂ ਪੜ੍ਹੀ ਹੈ, ਉਹ ਲੀਟਰ ਦੀ ਸੀਸੀ ਹੈ।
ਅੱਛਾ।
ਠੀਕ ਹੈ।
ਹੁਣ ਮੈਂ ਉਹ LDC ਪਤਾ ਨਹੀਂ ਇਹੋ ਜਿਹਾ ਨਾਂ, L ਆਏ ਸਿੱਧਾ ਥੱਲੇ ਨੂੰ ਪਾਏ ਹੋਏ, ਬੜੇ ਅੱਖਰ ਪਾਏ ਹੋਏ।
ਹਾਂ।
ਹਾਂ, ਤਿੰਨ ਸਪੈਲਿੰਗ ਪਾਵੇ, L ਜ਼ਰੂਰ ਹੈਗਾ, ਇੱਕ D ਹੈਗੀ, ਉਹ ਤੇ ਗਾਹਾਂ ਪਤਾ ਨਹੀਂ B ਹੈ, ਪਤਾ ਨਹੀਂ E ਹੈ।
ਦੱਸਿਓ ਬਾਈ ਜੇ ਕਿਸੇ ਦੀ ਹੋਈ ਨੌਲੇਜ 'ਚ ਇਹ
ਵੀ ਉਹ ਕਹਿੰਦਾ ਪਿਲਾਓ 2 ਦਿਨ, ਆਪਣੇ ਆਪ ਖੜਕ ਦਊਗੀ
ਬਾਈ। ਦੱਸੀ ਤਾਂ ਵਧੀਆ, ਮੈਂ ਤਾਂ ਸਮਾਂ ਹੋਰ ਕਹਿਣਾ, ਕਿਉਂ ਮੈਂ ਇਸੇ ਡਰ ਕਰਕੇ ਆਪਣੇ ਕੱਟੂ ਨਹੀਂ ਮਰਨ ਦਿੰਦਾ। ਲੋਕ ਤਾਂ ਸਾਨੂੰ ਕਹਿ ਦਿੰਦੇ ਯਾਰ ਤੂੰ ਕੱਟੀਆਂ ਬਹੁਤ ਰੱਖੀ ਵੀਆਂ, ਅਸੀਂ ਤਾਂ ਨਹੀਂ ਕਹਿੰਦਾ। ਜਿਹੜੇ ਡੈਰੀ ਵਾਲੇ ਆ ਨਾ, ਸ਼ਹਿਰਾਂ 'ਚ ਜਾਂ ਕਈ ਬੰਦਿਆਂ ਨੇ ਦੁੱਧ ਦਾ ਹੀ ਕੰਮ ਕਰਿਆ ਵਾ, ਉਹ ਕੱਟੂ ਨਹੀਂ ਰੱਖਦੇ ਬਾਈ।
ਉਹ ਲਾਉਂਦੇ ਨਹੀਂ ਹੈਗੇ ਨਾਲ।
ਸਾਡਾ, ਉਹ ਤਾਂ ਕਹਿੰਦੇ ਅਸੀਂ ਨਹੀਂ ਬਾਈ, ਨਾ ਬੱਛੀ, ਬੜੇ ਬੜੇ ਉਹਨਾਂ ਨੇ ਦੇਖੀ ਨਾ ਬੱਛਾ, ਬੱਛੀ ਨੂੰ ਵੀ ਸਾਈਡ ਕਰ ਦੇਣੀ, ਬੱਛੀ ਪਾ ਲੈਣੀ, ਬੱਛੇ ਨੂੰ ਤਾਂ ਇੱਕ ਦਿਨ ਨਹੀਂ ਕੱਢਣ ਦਿੰਦੇ, ਬਸ ਚੰਗਾਉਣਾ ਹੀ ਨਹੀਂ ਸਾਈਡ ਪਰ।
ਇੱਕ ਨਾ ਸੀਸੀ ਕਾਲੇ ਇਹਦੇ ਕੋਲ ਦੀ ਹਰਜੀਤ ਕੋਲ ਦੇਖੀ ਆ।
ਕਿਹੜੀ?
ਇੱਕ ਹਰਜੀਤ ਕੋਲ ਸੀਸੀ ਹੈ, ਉਹ ਹੈਗੀ ਹੈ 100 ਕੁ ਰੁਪਏ ਦੀ, ਪਤਾ ਨਹੀਂ ਇੱਥੇ ਜੇ ਹੈ। ਉਹਦੇ ਨਾਲ ਤਾਂ ਰੋਟੀ, ਅੱਧੀ ਰੋਟੀ ਲੈ ਲੈਣੀ ਆ, ਉੱਪਰ ਚਾਰ ਪੰਜ ਤੁਪਕੇ ਦੇ ਕੇ ਮੈਂਸ ਨੂੰ ਰੋਟੀ ਖਵਾ ਦੇਣੀ ਆ। ਮੈਂਸ ਖਾ ਲੈਂਦੀ ਹੈ ਰੋਟੀ, ਪੰਜ ਚਾਰ ਤੁਪਕੇ ਗੇਰਨੇ ਆ, ਅਲਕੋਹਲ ਜੇ ਮੰਗਣਾ ਉਹ ਥੋੜਾ ਜਿਹਾ ਬਸ, ਉਹਦੇ ਬਾਅਦ ਡੰਗਰ ਚੋਣ ਬਹਿ ਜਾਣਾ ਉਹਨਾਂ ਜਦੋਂ ਸਾਥ।
ਫਿਰ ਉਹੀ ਉਨਕੋ ਉਹੀ ਨਸ਼ੇ ਵਾਲੇ ਕੰਮ ਹੋ ਗਏ, ਟੀਕੇ ਵਾਲਾ ਹੈ ਤਾਂ ਟੀਕੇ ਵਾਲਾ ਕੰਮ, ਉਹ ਤੁਪਕੇ ਜਾ ਗਿਆ।
ਉਹ ਚੀਜ਼ ਵੀ ਕਹਿੰਦੇ ਇਹੀ ਆ ਵੀ 5-7 ਦਿਨ ਦੇ ਦੇ, ਫਿਰ ਡੰਗਰ ਆਪ ਟਿਕ ਜਾਂਦਾ।
ਹਾਂ, ਹਾਂ।
ਉਹ ਵੀ ਇਹੀ ਲਿਖਿਆ ਵਾ ਵੀ ਉਹਦੇ ਉੱਪਰ ਲਿਖਿਆ ਵਾ ਵੀ ਜੇ ਕਟਰੂ ਮਰ ਜਾਵੇ, ਯਾਨੀ ਉਹ ਚੀਜ਼ ਹੋਰ ਆ ਸੀਸੀ, ਉਹ ਮੈਂ ਵਰਤੀ ਆ, ਉਹ ਮੈਂ ਵਰਤੀ ਆ, ਉਹ ਤਾਂ ਹਰਜੀਤ ਆਪਣੇ ਪਿੰਡ ਮਿਲ ਕੋਲ। ਜਿਹੜੀ ਬਾਈ ਦਿਖਾਓ ਤਾਂ ਲੀਟਰ ਦੀ ਬੋਤਲ ਦੇ ਉੱਪਰ LDE ਲਿਖਿਆ ਹੋਇਆ, ਦੇਖਣਾ ਕੁਛ ਨਾਂ ਪੱਕਾ ਨਹੀਂ ਮੈਂ ਪੜ੍ਹ ਹੋਇਆ, ਕਹਿੰਦਾ ਉਹ ਜੇ ਮੇਰੇ ਕੋਲ ਸਕਰੀਨਸ਼ਾਟ ਹੋਏ ਮੈਂ ਤੈਨੂੰ।
ਉਹ ਫਿਰ ਦੁੱਧ ਵਧਾਉਂਦੀ ਆ।
ਕਿਹੜੀ?
ਜਿਹੜੀ ਤੂੰ
ਨਹੀਂ, ਉਹ ਵੀ ਕਟਰੂ ਮਰੇ ਤੇ ਆ।
ਕਟਰੂ ਮਰੇ ਤੇ ਆ ਉਹ।
ਮਰ ਜਾਵੇ ਤਾਂ ਇਹ ਕਟਰੂ।
ਬਾਈ ਦੱਸਿਓ ਆ।
ਦੱਸਿਓ ਬਾਈ ਜ਼ਰੂਰ।
ਜਿਹੜੀ ਦੁੱਧ ਵਧਾਉਣੇ ਵਾਲੀ ਆ, ਉਹ ਤਾਂ ਮੈਂ ਉਹ ਬੰਦੇ ਦਾ ਪਤਾ ਕਿਆ, ਉਹ ਮੈਂ ਰਾਤੇ ਪੜ੍ਹੀ ਹੈ, ਉਹ ਕਹਿੰਦਾ ਵੀ 2 ਕਿਲੋ ਮਿਸਰੀ, 1 ਕਿਲੋ ਮੇਥੀ ਦਾਣਾ। ਮੈਂ ਆਦ ਕਰਿਆ, ਮੈਂ ਤਿੰਨ ਚਾਰ ਵਾਰ ਪੜ੍ਹੀ ਉਹ ਵੀ, ਚੱਲ ਆਦ ਰਹੇ ਵੀ ਇੰਨੇ ਕਿੰਨੇ ਕੁ ਸਕਰੀਨਸ਼ਾਟ ਲੈਣੇ ਆ। 2 ਕਿਲੋ ਮਿਸਰੀ, 1 ਕਿਲੋ ਮੇਥੀ ਦਾਣਾ, ਅੱਧਾ ਕਿਲੋ ਤਾਰਾ ਮੀਰਾ, ਅੱਧਾ ਕਿਲੋ ਜੀਰਾ, ਅੱਧਾ ਕਿਲੋ ਸੌਂਫ। ਪੰਜ ਚੀਜ਼ਾਂ ਕਹਿੰਦਾ ਬਰੀਕ ਕਰਕੇ ਵੀ ਆਨੇ ਨੇ ਦੋ ਥੋੜਾ ਥੋੜਾ ਬਾਰ ਦੇਗਾ, ਸੰਝ ਸਵੇਰ ਪਾ ਦੋ। ਜੇ 3 ਕਿਲੋ ਦੁੱਧ ਆ ਤਾਂ 6 ਕਿਲੋ ਦਊਗੀ ਕਹਿੰਦਾ 10 ਦਿਨ ਦੇ ਵਿੱਚ ਵਿੱਚ। ਇੰਨੀ ਗਾਰੰਟੀ ਬੰਦਾ ਦਿੱਤੀ ਆ। ਉਹ ਦੁੱਧ ਵਧਾਉਣ ਵਾਲੀ ਚੀਜ਼ ਹੋਰ ਆ।
ਉਹ ਫਰਕ ਹੈ।
ਦੱਸਿਓ ਬਾਈ ਜੇ ਕਿਸੇ ਕੋਲ ਹੋਇਆ ਆਪਣਾ ਐਕਸਪੀਰੀਅੰਸ।
ਨਹੀਂ, ਮੈਂ ਤਾਂ ਆਪ ਕਹਿੰਦਾ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਡੈਰੀ ਫਾਰਮ ਵਾਲਿਆਂ ਦੇ, ਆਜੋ ਤੁਹਾਨੂੰ ਜੀਰੀ ਦਿਖਾਵਾਂ ਤੁਹਾਨੂੰ, ਵੀ ਡੈਰੀ ਫਾਰਮ ਵਾਲੇ ਜਿਹੜੇ ਕਹਿ ਦਿੰਦੇ ਵੀ ਅਸੀਂ ਬਾਈ ਸਾਡਾ ਨਹੀਂ ਕਹਿੰਦਾ, ਜੇ ਐਕਣਾ ਕੱਟੂਆਂ ਨੂੰ ਚੁੰਘਾਉਣ ਲੱਗ ਗਏ, ਫਿਰ ਤਾਂ ਸਾਡਾ ਕਹਿੰਦਾ ਸਰ ਗਿਆ।
ਸਰ ਲਿਆ।
ਫਿਰ ਕਿਆ ਪਾਉਂਗੇ ਦੁੱਧ? ਉਹ ਕਹਿੰਦੇ ਅਸੀਂ ਰੱਖਦੇ ਹੀ ਨਹੀਂ, ਨਾ ਉਹਨਾਂ ਕੋਲ ਜਗ੍ਹਾ ਹੁੰਦੀ ਸ਼ਹਿਰਾਂ 'ਚ, ਉਹ ਪੂਰੇ ਪੂਰੇ ਬਸ ਉਹਨਾਂ ਦਾ ਦੁੱਧ ਵਾਲੇ ਹੀ ਰੱਖਣੇ ਆ।
ਅਸੀਂ ਪਿੰਡ ਵਾਲੇ ਕਹਿ ਦਿੰਦੇ ਆ ਵੀ ਸਾਡੇ ਤਾਂ ਚੱਲ ਜਗ੍ਹਾ ਵੀ ਹੈਗੀ ਆ ਵੀ ਚੱਲ ਜਿਹੜੇ ਡੰਗਰਾਂ ਦੂਏ ਨਾਲ
ਵੀ ਨਾਲ ਰਲੇ।
ਜੂਗਾ ਡੰਗਰ।
ਹੈ ਖੋਲ ਬੰਨ ਔਖੀ ਆ।
ਔਖੀ ਆ।
ਬਾਈ, ਦੁੱਧ ਵਾਲਿਆਂ ਨਾਲੋਂ ਜ਼ਿਆਦਾ ਉਹ ਮਹਿੰਗੇ ਪੈਂਦੇ।
ਇਹ ਤਾਂ ਬਹੁਤ ਮਹਿੰਗੇ ਪੈਂਦੇ, ਦੁੱਧ ਵਾਲੇ ਡੰਗਰਾਂ ਨਾਲੋਂ ਵੀ ਕਿਤੇ ਮਹਿੰਗੇ ਪੈਂਦੇ।
ਕਰਦੇ ਆ ਵੀ
ਜਿਵੇਂ ਹਿੱਸਾ ਹੀ ਪਾਉਂਦੇ ਭਈਆ, ਦੇਖੇ ਹੁਣ।
ਇੰਨੀ ਕਰਦੇ ਆ ਨਾ ਵੀ ਗੱਲ ਛੱਡ ਦੇ। ਐ ਨਹੀਂ ਵੀ ਇੰਨਾ ਰੱਸਾ ਟਾਈਟ ਕਰ ਲੈਂਦੇ ਵੀ।
ਹੋਰ ਇੱਕ ਬਾਈ ਦਾ ਮੈਨੂੰ ਫੋਨ ਆਇਆ, ਕਹਿੰਦਾ ਵੀ ਮਲਕੀਤ ਬਾਈ ਕਾਲੀ ਜਿਹੀ ਵੱਛੀ ਵੇਚਦਾ। ਹਾਂ। ਵੀ ਮਾਸੜ ਪੁੱਛੀ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਕਿੱਥੇ ਆ? ਕਹਿੰਦਾ ਉਹ ਤਾਂ ਰੋਪੜ ਛੱਡ ਆਂਦੀ। ਮੈਂ ਕਿਹਾ ਛੱਡ ਕਾਹਦੇ ਆਂਦੀ? ਕਹਿੰਦਾ ਮੇਰੇ ਤਾਂ ਕੱਢ ਦੇਣਾ ਗੁੱਟ ਉਹਨਾਂ ਜਿਹੜੇ ਹਿਸਾਬ ਨਾਲ ਖਿੱਚਦੀ ਆ।
ਉਹ ਬਾਈ, ਮੈਂ ਤੈਨੂੰ ਉਹੀ ਗੱਲ ਕਹਿੰਦੇ ਆ, ਜੇ ਡੰਗਰ ਮੰਨ ਲਾ ਹੁਣ ਮੈਸਾਂ ਕੱਢ ਰਹੇ ਆ, ਜੇ ਉਹ ਕੱਟੀਆਂ ਕੱਢਣਾ ਲੇਟ ਹੋ ਗਏ ਨਾ, ਬਾਈ ਮੁੜ ਕੇ ਗੱਠ ਨਹੀਂ ਖੋਲਣ ਤੇ ਖਿੱਚ ਖਿੱਚ ਕੇ ਝੁੱਟੇ ਮਾਰ ਕੇ ਨਾ ਇੰਨਾ ਟਾਈਟ ਕਰ ਲੈਂਦੇ ਆ।
ਖਿੱਚ ਖਿੱਚ ਕੇ ਜ਼ੋਰੇ ਮਾਰੀ ਜਾਂਦੇ।
ਠੀਕ ਆ, ਇਹ ਹਾਲ ਆ।
ਮਲਕੀਤ ਵੀ ਪਤਾ ਕਿ ਕਹਿੰਦਾ ਫੇਰ ਮੇਰੇ ਤੇ ਕਹਿੰਦਾ ਕਟਾਈ ਹੁੰਦੀ ਉਹਦੀ।
ਹਾਂ,
ਕਹਿੰਦਾ ਜੇ ਕਟਾਈ ਹੁੰਦੀ, ਕਹਿੰਦਾ ਤੇਰੀ ਬੀਬੀ ਉਧਰੇ ਬੈਠੀ, ਕਹਿੰਦਾ ਉਹ ਕਹਿੰਦੀ ਉਹ ਕੁੱਟਣਾ ਇਹ ਤਾਂ ਬਾਬਾ ਜੀ ਕਹਿੰਦਾ ਕਰਮ ਵਾਲੀ, ਕਹਿੰਦਾ ਮੇਰੇ ਤੇ ਫਿਰ ਹੋਰ ਕਟਾਈ ਹੁੰਦੀ। ਕਹਿੰਦਾ ਮੈਂ ਕਿਹਾ ਕਰਮ ਵਾਲੀ ਨੇ ਮੇਰੀ ਲੱਤਾਂ ਤੋੜਦੀ।
ਆ ਜੀਰੀ ਦੇਖ ਬਾਈ ਜੀਰੀ ਦੇ 110 ਆ ਬਾਈ।
ਇਹ ਕਿਹੜਾ ਬੀਜ ਹੈ ਜੀ?
ਆਹ 110 ਹੈ,
110 ਹਨ
ਹਾਂਜੀ।
ਇਹਦਾ 468 ਵਰਗ ਓਏ ਮਿਸਰ ਹੈ ਤੇਰਾ ਉੱਥੇ ਤਾਂ ਮਿਸਰ ਨਹੀਂ ਪਹਿਲਾਂ ਲੱਗੀ ਵੀ ਹੈ।
ਮਿਸਲ। ਹਾਂ
ਇਹ ਵੀਰੇ ਦੇਖੋ, ਆਹੀ ਮੈਂ ਫਰਕ ਦੱਸਦਾ ਵੀ 10 ਦਿਨ ਦਾ ਫਰਕ ਹੈ।
ਅੱਛਾ।
ਪਨੀਰੀ ਇੱਕ ਹੈ, 10 ਦਿਨ ਦਾ ਫਰਕ ਹੈ।
ਹੂੰ ਹੂੰ
ਯਾਰ ਇਹ ਨਸਲ ਵੀ ਹੋਰ ਹੈ, ਉਹ ਤਾਂ ਜਿਹੜੀ 110 ਹੈ ਹੁਣ ਉੱਥੇ ਬਿੰਦਰਾਂ ਦੇ ਖੜੀ ਹੈ।
ਹਾਂ ਹਾਂ
ਆਹ ਚੀਜ਼ ਉਹਦੀ ਪੀਲੀ ਹੈ, ਤੇਰੇ ਕਿਸੇ ਡੱਕੇ ਦੀ ਵੀ ਨਹੀਂ ਹੈਗੀ ਉਹਦੇ ਕੋਈ।
ਵੀਰੇ 110 ਬੀਜ ਹੈ ਇਹ ਮੇਰੇ ਲੱਗਿਆ ਵਾ।
ਸਾਲੇ ਤੂੰ ਬੀਜ ਭੁੰਦਾ ਬਾਈ,
ਉਹਨਾਂ ਦਾ ਤਾਂ ਬਹੁਤ ਪੀਲੀ ਆ ਉੱਪਰ ਤੇ।
ਅੱਛਾ, ਸਭ ਤੇ ਹਾਂ ਕਿਹੜਾ
ਜਿਹੜਾ ਤੇਰੇ ਪਿੰਡ ਬੀਜ ਹੈ ਇਹਦੇ ਨਾਲ ਦਾ ਹੀ ਆ ਉਹ ਜਿਹੜਾ ਮੇਰੇ ਖੇਤ ਦੇ ਨਾਲ ਲੱਗਿਆ ਵਾ ਸਰਬਜੀਤ ਦੇ ਹੇਠਾਂ, ਫਿਰ ਉਹਦੀ ਕਾਹਦੇ ਟੁੱਸ ਪੀਲੀ ਹੈ?
ਤੇਰੇ ਖੇਤ ਦੇ ਨਾਲ ਲੱਗਿਆ ਵਾ? ਹਾਂ, ਇਹਦੇ ਨਾਲ ਦਾ ਲੱਗਿਆ ਵੀਰੇ। ਉਹ 15 ਦਿਨ ਇਹ ਪਹਿਲਾਂ ਤੂੰ 10 ਦਿਨ ਪਹਿਲਾਂ ਆਉਂਦਾ 15, ਜਦ ਇਹ ਵੀ ਇੱਕ ਨਹੀਂ ਸੀ। ਆ ਕੁਝ ਖੇਤ ਸਾਡੇ ਇਹ ਘਰ ਦੇ ਖੇਤ ਆ ਦੇਸੀ ਰੇ ਹੋਰ, ਇਹ ਖੇਤ ਤਕੜੇ ਰਹਿੰਦੇ ਆ।
ਹੂੰ
ਇਹਦਾ 468 ਵਾਂਗੂ ਪੱਤਾ ਚੌੜਾ, ਨਹਿਰ ਦੇ ਥੱਲੇ ਉਹੀ ਚੀਜ਼ ਹੈ।
ਹੁਣ ਉਰੇ ਮੇਰੀ ਗੱਲ ਸੁਣਾ, ਉਰੇ ਢਾਈ ਥੈਲੇ ਪਏ ਆ ਯੂਰੀਏ ਦੇ ਇੱਥੇ, ਉੱਥੇ ਮੈਂ 3.5 3 ਪਾ ਦੇ,
ਹੂੰ ਹੂੰ ਅੱਛਾ। ਮੈਂ ਤਾਂ ਬਾਈ ਹੂੰ
ਨਾਲੇ ਰੇ ਵੀ ਵੱਧ ਪੈ ਗਿਆ। ਇੱਕ ਹੋਰ ਆ, ਇਹ ਲੱਗੀ ਪੂਰੇ 30 ਦਿਨਾਂ ਦੀ,
ਹੂੰ
ਉਹ ਲੱਗੀ ਆ 40 ਦਿਨਾਂ ਦੀ।
ਪਨੀਰੀ ਚੜ ਗਈ,
ਪਨੀਰੀ ਦਾ ਫਰਕ ਹੈ। ਇਹ 18 ਤਰੀਕ ਨੂੰ ਲੱਗ ਗਿਆ ਤਾਂ 28 ਤਰੀਕ ਨੂੰ ਲੱਗੀ ਵੀ ਜੀ।
ਦਾਦੇ ਉੱਪਰ ਚੜ ਗਏ।
ਹਾਂ ਦੇਸੀ ਰੇਹ ਤਾਂ ਮੈਂ ਪਾਇਆ ਤਾਂ ਫਿਰ ਵੀ ਮਤਲਬ ਕਿ ਪਨੀਰੀ ਦਾ ਇੰਨਾ ਫਰਕ ਆ।
ਦੇਸੀ ਰੇਹ ਦਾ ਤੇਰਾ ਉੱਥੇ ਪਿਆ ਵਾ ਯਾਰ ਪੂਰਾ।
ਦੇਖ ਲਓ, ਆਪਾਂ ਕਹਿ ਦਿੰਦੇ ਆ ਮੇਰੀ ਐਤਕੀ ਸਾਰੀ ਜੀਰੀ, ਸਿਰਫ ਦੋ ਜੀਰੀਆਂ ਮੇਰੀ ਟਾਈਮ ਨਾਲ ਲੱਗੀਆਂ, ਇੱਕ ਆਹ ਇੱਕ ਪਰਲੇ ਪਾਸੇ, ਉਹ ਵੀ ਤੁਹਾਨੂੰ ਜੀਰੀ ਦਿਖਾ ਦਿੰਦਾ।
ਹੂੰ ਸਭ ਕੁਝ ਪਨੀਰ ਨਹੀਂ ਕਰਨਾ। ਹੂੰ ਹੂੰ ਅੱਛਾ। ਹੂੰ
ਬਾਕੀ ਮੇਰੀ ਸਾਰੀ ਜੀਰੀ 40 ਦਿਨਾਂ ਦੀ ਪਨੀਰੀ ਹੋ ਕੇ ਲੱਗੀ ਹੈ। ਮੈਨੂੰ ਖੁਦ ਨੂੰ ਲੱਗਦਾ ਵੀ ਮੈਂ ਜ਼ੋਰ, ਪਰ ਮੈਂ ਹੋਰ ਕੁਝ ਨਹੀਂ ਪਾਇਆ, ਬੂਸਟਰ ਵਗੈਰਾ ਕੁਝ ਨਹੀਂ ਪਾਇਆ ਹੈਗਾ, ਮੈਂ ਸਿਰਫ ਯੂਰੀਆ ਪਾਇਆ।
ਹੂੰ ਹੂੰ
ਪਰ ਮੰਡ ਚ ਹੁਣ ਠੀਕ ਹੈ ਜੀਰੀ, ਪਰ ਜਿਹੜੇ ਹਿਸਾਬ ਨਾਲ ਲੱਗੀ ਆ ਉਸ ਹਿਸਾਬ ਨਾਲ ਉਹਨੇ ਜਿੰਨਾ ਕਰਨਾ ਤਾਂ ਚਾਹੇ ਮੈਂ ਹੋਰ ਵੀ ਅਲਮ ਗਲਮ ਪਾ ਦਿੰਦਾ, ਬਿਮਾਰੀ ਉਹ ਲੱਗਣੀ ਸੀ, ਉਸ ਹਿਸਾਬ ਨਾਲ ਠੀਕ ਹੈ।
ਹੂੰ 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 ਹਾਂ
ਨਹੀਂ ਮੈਨੂੰ ਅੱਜ ਵੀਡੀਓ 'ਚ ਕਮੈਂਟ ਕਰਿਆ ਬਾਈ ਨੇ, ਕਹਿੰਦਾ ਮਾਸੜ ਤੁਸੀਂ ਨਿੱਕੜ ਸੁੱਕੜ ਅਲਮ ਗਲਮ ਲਿਖਿਆ ਵਾ ਇਸ ਨੇ, ਕਹਿੰਦਾ ਅਲਮ ਗਲਮ ਵੱਧ ਪਾਉਂਦੇ ਆ
ਠੀਕ ਹੈ, ਹੁਣ ਆਹ ਦੱਸ ਦੇ। ਹਾਂ, ਅਲਮ ਗਲਮ ਉਹੀ ਗੱਲ ਹੈ।
ਹੂੰ
ਹਾਂ,
ਵੀ ਉਹਦੇ ਕਰਕੇ ਵੀ ਜਦ ਤੱਕ ਅਸੀਂ ਕਹੀ ਜਾਂਦੇ ਮੂੰਹ ਨਹੀਂ ਲੱਗਦੀ, ਪਰ ਬਾਈਆਂ ਨੇ ਕਮੈਂਟ ਸਾਨੂੰ ਬਹੁਤ ਰੋਕਿਆ ਬਹੁਤ ਆ ਕਮੈਂਟਾਂ 'ਚ ਵੀ ਘੱਟ ਪਾਇਓ, ਇਹ ਜੀਰੀਆਂ ਬਹੁਤ ਖੱਫਾ ਗਿਆ।
ਇਹ ਬਾਈ ਨੇ ਪਹਿਲਾਂ ਕਹਿਤਾ ਵੀ 50 ਦਿਨਾਂ ਦਾ ਤੱਕ ਦੀ ਜੀਰੀ ਨੇ ਤੇਰੇ ਹੋਰ ਹੋ ਜਾਣਾ ਬਾਈ, ਤੂੰ ਟੈਨਸ਼ਨ ਨਾ। ਮੇਰੀ ਪਹਿਲੀਆਂ ਵੀਡੀਓ 'ਚ ਦੇਖ ਲਿਓ, ਪੀਲੀ ਪੀਲੀ ਲੈ ਝਾਕੀ ਗਈ, ਪੀਲੀ ਪੀਲੀ ਝਾਕੀ ਗਈ ਹੋਰ ਤਰ੍ਹਾਂ।
ਹੂੰ
ਮੈਂ ਗੁਰਮੁਖ ਕੋਲ ਗਿਆ ਤਾਂ ਉਹਦੇ ਵੀ 110 ਸੀ, ਉਹ ਕਹਿੰਦਾ ਯਾਰ ਬੂਝੇ ਨਹੀਂ ਮਾਰਦੀ, ਮੈਂ ਤਿੰਨ ਤਿੰਨ ਥੈਲੇ ਪਾ ਲਏ।
ਆਹ ਦੇਖ ਲੈ ਵੀਰੇ, ਢਾਈ ਢਾਈ ਥੱਲੇ ਪਏ ਵੇ ਆ ਇਹ ਚ,
ਹਾਂ
ਹੂੰ
ਉਧਰ 3.5 3 ਪਏ ਹੋਏ ਆ।
ਹੂੰ
ਨਹੀਂ ਠੀਕ ਹੈ ਜੀਰੀ ਤੇਰੀ ਵਧੀਆ
ਠੀਕ ਆ, ਇਹ ਇਹਨਾਂ ਚ ਮੈਂ ਸਾਰੇ ਉਹ ਗੰਨੇ ਦਾ ਕਸੀਰੇ ਇੱਕੇ ਆ ਇਹ।
ਅੱਛਾ, ਕਿੰਨੇ ਕਿੱਲੇ ਆ ਇਹ?
4.75 ਕਿੱਲੇ। ਆਹ ਜਗ੍ਹਾ ਘੱਟ ਦਿੰਦੀ ਹੈ, ਮੰਨ ਲਾ ਵੀ ਆਹ ਕਿੱਲੇ ਤੇ ਘੱਟ, ਆਹ ਜਗ੍ਹਾ ਘੱਟ ਦਿੰਦੀ ਹੈ,
ਠੀਕ ਹੈ।
ਅੱਛਾ।
ਵਿੱਗਾ ਘੱਟ ਦਿੰਦਾ ਸਮਝ ਲਓ।
ਹੂੰ ਹੂੰ
5 ਕਿੱਲੇ ਆ ਮੇਰੇ, ਉਹ ਉੱਥੇ ਤੱਕ ਉਹ ਗੰਨੇ ਤੱਕ ਆ ਜਾਂਦੇ ਆ ਇੱਥੋਂ ਘੁੰਮ ਘੁਮਾ ਕੇ।
ਅੱਛਾ,
ਮੈਂ ਕਹਿੰਦਾ 5 ਕਿੱਲਿਆਂ ਦਾ ਪਲਾਟ ਆ ਇਹ ਸਾਫ, ਨਹੀਂ ਤਾਂ ਬੂਟੇ ਹੀ ਆ।
ਇਹ ਪੰਜ ਇਹਦਾ ਵਿੱਚ ਇਹਦੇ
ਬੂਟੇ ਆ ਗਏ। ਇੱਧਰ ਨੂੰ ਨਹੀਂ ਹੈ ਬੂਟੇ,
ਆਹੋ ਆਹ ਇੱਧਰ ਨੇ ਤੁਹਾਡੇ ਕਹਿੰਦੇ ਇੱਧਰ ਪਿੰਡ ਦੇ ਪਰਾਂ ਤਾਂ ਤੈਨੂੰ ਮਿਲਣੇ ਨਹੀਂ ਕੋਈ ਪਲਾਟ ਨਹੀਂ ਹੈਗਾ।
ਰਲ ਗਏ ਇੱਧਰ ਹੋ ਗਏ। ਹਾਂ,
ਇੱਧਰ ਨੂੰ ਘੱਟ ਆ ਯਾਰ ਬੂਟੇ, ਦੇਖ ਲੈ ਇੱਧਰ ਵੀ।
ਇਹ ਬਾਈ ਕਮਾਲਪੁਰ ਵਾਲੀ ਸਾਈਡ ਤੈਨੂੰ ਬੂਟਾ ਨਹੀਂ ਮਿਲੂਗਾ।
ਅੱਛਾ, ਇਹ ਕਾਹਦੇ?
ਇਹ ਬਸ ਪਤਾ ਨਹੀਂ ਕੀ ਗੱਲ ਹੈ, ਇੱਧਰ ਘੱਟ ਮਿਲੂਗਾ, ਇਹ ਥੋੜੀ
ਤਾਂ ਹੀ ਨਹੀਂ
ਇਹ ਸਾਡੇ ਵੱਲੇ ਆ ਇਹ।
ਜ਼ਮੀਨ ਦਾ ਫਰਕ ਹੈ।
ਸਾਨੂੰ ਭਾਅ ਬਣਾਉਂਦਾ ਕਹਿੰਦੇ ਕਰਦੇ ਮੈਂ ਤਾਂ ਕਮਾਲ ਪਰ ਹੈ।
ਹਾਂ।
ਉਹ ਬਾਈ ਫਿਰ ਉਧਰ ਨੂੰ ਤਾਂ ਉਈਓ ਕਰਦਾ, ਇੱਧਰ ਨੂੰ ਖੁੱਲਾ ਏਰੀਆ, ਕੰਬਾਈਨ ਐਡੀ ਉਹ ਕਹਿੰਦਾ ਉੱਥੇ ਕਿਆ ਜਾਈ ਜਾਓ ਵਿੱਚ ਨੂੰ ਹੈ ਕਿ ਹੈਂ?
ਕੰਮ ਹਲੇ ਤਾਂ। ਗਰੀਸ ਗਰੂਸ ਕਰ ਕਰਨਾ।
ਗਰੀਸ ਵੀਰੇ ਖੋਲੂੰਗੇ ਪਰਸੋਂ ਨੂੰ।
ਅੱਛਾ, ਦਿਨ ਦੇਖ ਕੇ ਖੋਲੂਗਾ?
ਨਹੀਂ।
ਹਾਂ।
ਉਹ ਅੱਜ ਆਇਆ ਨਹੀਂ।
ਅੱਛਾ।
ਹਾਂ, ਇੱਕ ਕੰਮ ਜਾ ਉਹਨੇ ਮਾੜਾ ਮਿਸਤਰੀ ਪਣਾ ਵੀ ਕਰਦਾ ਨਾ ਆਪਣਾ।
ਹਾਂ, ਹਾਂ।
ਡਰਾਈਵਰ।
ਤੇ ਬਾਸਮਤੀ ਆ।
ਆ ਬਾਸਮਤੀ ਬਾਈ, ਇਹਨੂੰ ਮਹੀਨਾ ਹੋਇਆ।
ਕਿਹੜੇ ਫੁੱਲ ਜੇ ਲੱਗੇ ਵਿੱਚ ਉਹ?
ਆ ਫੁੱਲ ਲਵਾਏ ਆ ਵਿੱਚ।
ਹੈਂ?
ਫੁੱਲ ਲਵਾਏ ਆ।
ਕਾਤੇ ਦੇਖੋ ਬਾਈ ਐਕਸਪੈਰੀਮੈਂਟ।
ਹਾਂ।
ਇਹ ਕਹਿੰਦੇ ਵੀ ਇਹਦੇ ਨਾਲ ਬਿਮਾਰੀ ਨਹੀਂ ਪੈਂਦੀ।
ਅੱਛਾ।
ਸਾਨੂੰ ਵੀ ਦੇ ਦੇ ਚਾਰ ਪੰਜ।
ਮੈਂ ਲਾਏ ਵੇ ਆ, ਦੇਖ।
ਲੱਗੇ ਵੇ ਆ।
ਉਹ ਦੇਖ।
ਇਹ ਬਾਈ ਆਹ ਲਾਏ ਹੋਏ ਆ ਉਹਦੇ ਫੁੱਲ। ਮੋਰ ਦੇ।
ਮੋਰਾਂ ਨੇ ਇਹ ਮੈਂ ਤਾਂ ਆਪ ਕੱਲ ਵੀਰੇ ਫਿਰਦਾ ਤਾਂ ਮੈਂ ਤਾਂ ਆਪ ਕੱਲ ਦੇਖਿਆ।
ਇੱਥੇ ਹੈਗੇ ਮੋਰ।
ਹਾਂ, ਮੈਂ ਤਾਂ ਆਪ ਕੱਲ ਦੇਖਿਆ। ਦੇਖੀ ਕਿਤੇ ਕੰਮ ਤਾਂ ਨਹੀਂ ਕਰਿਆ ਵਾ ਕਿਸੇ ਨੇ ਇਹਦਾ।
ਕਾਹਦਾ, ਮੋਰ ਦਾ?
ਹਾਂ।
ਨਹੀਂ, ਤੈਂ ਹੀ ਕੱਢੇ ਹੋਏ ਆ।
ਇਹਦੇ ਖੜਾਏ ਵੇ ਆ, ਤਾਂ ਉੱਪਰ ਬੈਠਾ ਹੋਣਾ ਉੜ ਕੇ, ਕੱਲ ਮੈਂ ਦੇਖਿਆ ਇੱਥੇ।
ਤੈਂ ਤਾਂ ਨਹੀਂ ਲਾਏ ਇਹ?
ਹੈਂ? ਨਾ, ਮੈਂ ਨਹੀਂ ਲਾਏ।
ਉਹਦਾ ਉੜਨਾ ਵੀ ਕਿਹੜਾ ਥੋੜੀ, ਉਹ ਜਹਾਜ਼ ਮਗਰ ਜਗ੍ਹਾ ਘੇਰਦਾ ਗਿਆ ਹੋਣਾ ਜਾਂ ਉੜ ਗਿਆ ਹੋਣਾ, ਫਸ ਗਿਆ ਹੋਣਾ ਉੱਥੇ ਸਫੈਦਿਆਂ 'ਚ।
ਇਹ ਬਾਪੂ ਨੇ
ਨਹੀਂ, ਉਡਾਰੀ ਭਰ ਹੋਈ ਜਾਂਦੀ।
ਕਿਹੜੇ? ਆਹ।
ਸਫੈਦੇ।
ਬਾਪੂ ਦੇ ਲੱਗੇ ਹੋਏ ਆ।
ਹਾਂ, ਪਹਿਲਾਂ ਲਾਏ ਤੇ ਸੀ। ਬਾਕੀ ਉਹ ਅੰਬ ਵੀ ਬਾਪੂ
ਬਸ ਹੌਲੀ ਹੌਲੀ ਯਾਦਾਂ ਜਿਹੜੀਆਂ ਹੈਗੀਆਂ ਪਿੱਛੇ ਪੈਂਦੀਆਂ ਜਾਈ ਜਾਣੀਆਂ ਘਟਦੀਆਂ।
ਦੇ ਰਹੇ ਤੇ ਪਹਿਲਾਂ ਜਦ ਬਾਪੂ ਮੈਨੂੰ ਪੈਸੇ ਦੇ ਰਹੇ ਤੇ ਕਹਿੰਦਾ ਲੈ ਲੈ 2 ਲੱਖ ਰੁਪਏ ਲੈ ਲੈ, ਮੈਂ ਨਹੀਂ, ਹਲੇ ਨਹੀਂ ਪਟਾਉਣੇ। ਮੈਂ ਉਹ ਨਹੀਂ ਕਰਨਾ।
ਚੱਲ ਪਟਾਉਣਾ ਤਾਂ ਹੁਣ ਪੈਣਾ ਹੀ ਆ।
ਪੈਣੇ ਹੀ ਆ, ਹੁਣ ਨਹੀਂ ਸਾਲ ਨੂੰ ਪਟਾ ਦੂੰਗਾ।
ਕੋਈ ਨਹੀਂ, ਮੈਂ
ਵੀ ਚੱਲੀ ਜਾਣਾ।
ਚੱਲੀ ਜਾਣਾ ਇਹ ਤਾਂ।
ਵੀ ਤੇਰੇ ਹੈਗੇ ਖੇਤ?
ਹੈਂ?
ਉਧਰ ਕਿੰਨੀ ਜ਼ਮੀਨ ਠੇਕੇ ਦਿੱਤੀ ਹੁਣ?
ਕਿੱਥੇ?
ਉਧਰ ਆਪਣੀ ਕਿੰਨੀ ਠੇਕੇ ਤੇ ਨਹੀਂ ਆਉਂਦਾ ਉਹ ਨਦੀ?
ਆਪਣੀ ਬਾਈ ਆਹੀ ਹੈ ਸਾਰੀ।
ਅੱਛਾ।
ਉਹ ਮੋਟਰ ਪਰ।
ਆਪਣੀ ਨਹੀਂ ਹੈਗੀ, ਆਪਣੀ ਉਰੇ ਆਹੀ ਹੈ, 10-11 ਕਿੱਲੇ ਆਪਣੇ। ਠੀਕ ਆ, ਤੇ ਆਪਣੀ ਬਾਕੀ ਸਾਰੀ ਮੇਰੇ ਕੋਲ ਠੇਕੇ ਪਰ ਹੈ।
ਮੈਂ ਤਾਂ ਉਹ ਤੇਰੀ ਸਮਝ ਤਾਂ ਅੱਛਾ, ਅੱਛਾ।
ਉਹ ਮੇਰੇ ਤਾਏ ਦੀ ਹੈ।
ਇਹ ਸਬਜ਼ੀ ਲਾਉਂਦਾ ਬਾਪੂ ਉਧਰ?
ਹੈਂ?
ਇਹ ਸਬਜ਼ੀ ਲਾਏਗਾ ਬਾਪੂ?
ਹਾਂ, ਉਹ ਮਤਲਬ 10 ਕਿੱਲੇ ਮੇਰੇ ਕੋਲ ਆ, 10 ਕਿੱਲੇ ਕਮਾਲਪੁਰ ਵਾਲੇ ਤਾਏ ਨਾਲ ਕੋਲ।
ਐਵੇਂ ਲਾਈ ਸਬਜ਼ੀ ਕੋਈ ਮਾੜੀ ਮੋਟੀ?
ਨਹੀਂ ਬਾਈ।
ਸਬਜ਼ੀ ਦਾ ਬਾਪੂ ਨਾਲੇ ਦੀ।
ਸਾਰੇ ਉਹਦੇ ਸਬਜ਼ੀ ਦਾ ਤਾਂ ਬਾਪੂ ਕਰੀ ਜਾਂਦਾ ਤਾ। ਭਈਏ ਕੋਈ ਕੰਮ ਨਹੀਂ ਕਰਦੇ ਤੇਰੇ ਸਾਹਮਣੇ। ਇਹ ਤਾਂ ਸਿਰ ਖੜੇ ਦਾ ਖਾਲਸਾ ਹੈ।
ਮਾਸੜ।
ਹਾਂ।
ਲੈ।
ਮੈਂ ਤਾਂ ਆਪ ਕਹਿੰਦਾ ਵੀ ਧੰਨ ਭਾਗ, ਮੈਂ ਮੋਰ ਦੇਖਿਆ ਇੱਥੇ, ਪਰਾਂ ਦਾ ਵਾਧੂ ਆ।
ਹਾਂ।
ਇੱਥੇ ਨਹੀਂ ਆਇਆ ਕਦੇ ਮੈਂ ਦੇਖਿਆ।
ਕਾਹਦੇ?
ਪਤਾ ਨਹੀਂ ਕਿਆ ਚੱਕਰ ਹੈ।
ਪੈਰ ਰੱਖ ਲੈ ਪਹਿਲਾਂ ਉੱਪਰ। ਇੱਕ ਲੈਂਥ ਤਾਂ ਤੁਸੀਂ ਬਾਹਰੇ ਪਾਈ ਹੋਈ ਆ।
ਇਹ ਫਿਰ ਉਹਦੇ ਕਰਕੇ ਆ ਨਾ, ਤੈਨੂੰ ਮੈਂ ਦੱਸਿਆ ਤਾਂ ਵੀ ਇੱਥੇ ਮੈਂਥਾ ਪਲਾਂਟ ਦਾ।
ਉਚਾਈ ਕਰਕੇ। ਹਾਂ।
ਵੀ ਉਹ ਪਾਣੀ ਦਿੰਦੇ ਹੁੰਦੇ ਸੀ।
ਨਾ ਠੀਕ ਆ।
ਬਣਾਇਆ ਹੋਇਆ ਤਾਂ। ਇਹ ਉਹਦੇ ਕਰਕੇ ਆ।
ਹੁਣ ਉਹੀ ਗੱਲ ਕਰਦੇ, ਟਾਈਮ ਟਾਈਮ ਦੀ ਗੱਲ ਆ। ਹੁਣ ਨਾਲ ਚੋਂ ਚੱਕ ਲੈਂਦੇ ਜਿਹੜਾ ਆਪਾਂ ਨੇ ਦਵਾਈਆਂ ਹੋਈਆਂ ਉਧਰ।
ਹਾਂ।
ਪਤਾ ਹੀ ਨਹੀਂ।
ਹੁਣ ਤਾਂ ਉਜਾੜ ਬਣ ਗਿਆ ਔਰ ਇਹਦਾ ਜੀ ਲੱਗਦਾ ਤਾ। ਇੰਨੀਆਂ ਸੋਹਣੀਆਂ ਲਿਪੀ ਵੀ ਹੁੰਦੀਆਂ ਤੇ ਨਾ ਇਹ। ਵੀ ਮੈਂ ਕਹਿੰਦਾ ਯਾਰ ਇੰਨੀਆਂ ਠੰਡੀਆਂ, ਇੰਨੀ ਇੰਨੀ ਛੰਨ ਉਹ ਚੜਾਈ ਵੀ ਹੁੰਦੀ ਤੇ ਓਏ ਐਡਾ ਐਡਾ ਸਰਕੜਾ ਚੜਾਇਆ ਵਾ ਹੁੰਦਾ ਤਾ।
ਗੋਦਾਮ ਨੰਬਰ 11। ਉੱਪਰ ਆਲੇ ਦੁਆਲੇ ਨੂੰ ਨਾ।
ਬਹੁਤ ਤਕੜੀ ਸੀ।
ਹਾਂ।
ਯਾਰ ਇਹ ਤਾਂ
ਭਿੰਡਾਂ ਵੀ ਰੱਖੀਆਂ ਹੁੰਦੇ ਸੀ ਬਹੁਤ, ਬਾਂਸ ਦੇ ਥੱਲੇ ਪਾਏ ਵੇ।
ਹਾਂ।
ਉਹਨਾਂ ਦੇ ਵਿੱਚ ਵੜਦੇ ਹੁੰਦੇ ਨੇ ਉਹ।
ਅੱਛਾ।
ਹਾਂ, ਪਰ ਕਹਿੰਦੇ ਕੁਛ ਨਹੀਂ ਤੇ ਆ ਕਿ ਛੰਨ ਦੇ ਵਿੱਚ ਨਹੀਂ ਤੇ ਬਾਂਸ ਬਾਹਰ ਤੇ ਤੇ।
ਅੱਛਾ।
ਉਹਨਾਂ ਨੇ ਆਪਣਾ ਕੰਮ ਕਰੀ ਜਾਣਾ। ਇਹਦਾ ਛੰਨਾ ਦੇਖਣ ਵਾਲੀ ਚੀਜ਼ ਦੀ।
ਇਹਦਾ ਬਹੁਤ ਘੈਂਟ ਲਿਪੀ ਵੀ ਨਾ, ਬਹੁਤ ਘੈਂਟ।
ਕੁਛ ਨਾ ਆਇਆ, ਉਰੇ ਤਾਂ ਆ ਕੇ ਜੀ ਲੱਗਦਾ ਤਾ।
ਆਹ ਜਗ੍ਹਾ ਖਾਸੀ ਉੱਚੀ ਤੇ ਆ ਤਾਂ ਹੁਣ ਤੈਨੂੰ ਪੱਧਰੀ ਦਿਖਣ ਲੱਗ ਗਈ।
ਆਹ ਉਹ ਜਿੰਨੀ ਉੱਚੀ ਹੋਣੀ ਆ।
ਨਹੀਂ ਨਹੀਂ, ਉੱਚੀ ਨਹੀਂ ਸੀ ਬਾਈ।
ਨਹੀਂ, ਖੇਤਾਂ ਨਾਲ ਤੇ ਬਹੁਤ ਵਧੀਆ ਬਣਾਈ ਹੋਈ ਚੌਂਤਰਾ ਜਾਂ ਸਹੀ ਦਾ ਸਾਰਾ।
ਹਾਂ, ਖੇਤ ਨਾ ਇਹ ਮਤਲਬ ਕਿ ਹੋਰ ਹੁਣ ਤੈਨੂੰ ਪਤਾ ਹੀ ਬਾਰ ਰੇਹ ਪਾਣੀ ਪਈ ਜਾਂਦਾ ਨਾ, ਕਿੰਨੇ ਕਿੰਨੇ ਦਾ ਮਾੜਾ ਮੋਟਾ ਫਰਕ ਉੱਚੇ ਹੋਈ ਜਾਂਦੇ।
ਹੋਈ ਜਾਂਦੇ ਆ, ਫਰਕ ਪਈ ਜਾਂਦਾ।
ਆਹ ਚੀਜ਼ ਉੱਚੀ ਥੱਲੇ ਦਬੀ ਜਾਂਦੀ, ਖੜਕ ਜਾਈ ਜਾਂਦਾ ਪਾਣੀ।
ਹੁਣ ਆ ਇੱਥੇ ਧੜਾ ਜਿਆਦਾ ਉੱਚਾ ਨਹੀਂ, ਐ ਤਿਰਛਾ ਜਿਆਦਾ। ਠੀਕ ਆ, ਉਹ ਮੈਂ ਪੱਧਰਾ ਕਰ ਲਿਆ ਉਰੇ ਸਾਰਾ, ਉਰੇ ਘਲਾੜਤਾ ਇੱਥੇ।
ਅੱਛਾ।
ਠੀਕ ਆ, ਇੰਨੀ ਕੁ ਜਗ੍ਹਾ ਤੀ ਇਹ ਮੰਨ ਲੈ ਵੀ ਇੱਥੇ ਤੱਕ, ਫਿਰ ਮੈਂ ਇਹ ਸਾਰਾ ਚੌਰਸ ਕਰ ਲਿਆ ਉੱਪਰ ਉੱਪਰ।
ਠੀਕ ਆ।
ਉਹ ਜਗ੍ਹਾ ਤਾਂ ਇਹਨਾਂ 4 ਵਿੱਘੇ ਘੇਰੀ ਵਿੱਚ, ਵਿੱਚ ਘਲਾੜ ਵਿੱਚ ਖੋਈ ਖੂਈ ਖੋਲਣ ਨੂੰ ਜਗ੍ਹਾ।
ਹਾਂ, ਸਾਰੀ ਉਹ ਵੱਟ ਤੱਕ।
ਉਹ ਵੱਟ ਤੱਕ।
ਆਹ ਵੱਟ।
ਇਹ ਤੱਕ।
ਆ ਕਿੱਲਾ ਲਾ ਲਾ ਮੰਨ ਲੈ।
ਉਹ ਗਾਂ ਵਾਲੀ।
ਪਰ ਹਾਂ, ਕਿੱਲਾ ਲਾ ਲਾ।
ਅੱਛਾ, ਆਹ ਚਕੀਲਾ ਲਾ ਲਾ।
ਯਾਰ, ਜੇ ਅੱਜ ਹੁਣ ਝੋਕਾ ਜਿਹੜਾ ਲਾਉਣਾ, ਉਹ ਅੱਜ ਸੁਕਾਉਣਾ ਗੈਲ ਦੀ ਗੈਲ, ਉਹੀ ਜਿਹੜੀ ਅੱਜ ਖੋਈ ਕੱਢ ਕੇ ਉਹ ਸੁਕਾ ਕੇ ਲਾਉਣੀ ਸ਼ਾਮ ਤੱਕ।
ਅੱਛਾ।
ਤਾਂ ਬਾਲਣ ਚੱਲਦਾ ਉਹਦਾ।
ਇੱਕ ਥੋੜਾ ਘਲਾੜ ਬੜਾ ਦਾ।
ਘਲਾੜ ਬੜਾ ਦਾ।
ਬੜਾ ਘਲਾੜ ਦਾ, ਮਤਲਬ ਕਿ
ਉਹਨਾਂ ਨੇ ਜਿਹੜੀ ਖੋਈ ਕੱਢਣੀ, ਅੱਧੀ ਤਾਂ ਖੁਸ਼ਕ ਕੱਢਦਾ ਸੀ, ਸੁਕਾ ਕੇ ਮਾੜੀ ਜਿਹੀ ਸੇਕ ਜਿਹਾ ਲਾਉਣਾ, ਫਿਰ ਚੱਲਦੀ ਸੀ।
ਜਮਾ ਹੀ ਖੁਸ਼ਕ ਕਰ ਦਿੰਦਾ ਤਾ, ਹਾਂ।
ਉਹਦਾ ਹੀ ਤਪਦਾ ਜਿਹੜਾ ਸੇਕ ਖੋਈ ਦਾ ਹੀ ਆ, ਜੇ ਪੱਤੀ ਦਾ ਕਹਦੇ, ਪੱਤੀ ਕਿੱਥੇ ਪੂਰੀ ਕਰ ਲੈਂਦਾ।
ਫਿਰ ਲੱਗ ਲੱਗ ਆ ਗਏ ਤੇ ਸਾਡੇ ਇੱਥੇ ਜਿਵੇਂ ਡੰਗਰ ਆ ਗਏ, ਅਸੀਂ ਮੱਝਾਂ ਸਾਂਭ ਲੀਆਂ ਤੀਆਂ। ਚਾਚੇ ਨੇ ਸਾਡੇ ਨੇ ਮੱਖੀਆਂ ਸਾਂਭ ਲੀਆਂ।
ਗਾਂ ਗਾਂ ਫਿਰ ਹਰੇਕ ਘਰੇ ਆਹੀ ਕੁਛ ਹੋਇਆ।
ਠੀਕ ਆ। ਹਾਂ, ਜਦ ਲੱਗ ਆ ਘਲਾੜ ਆ ਗਿਆ ਤਾਂ ਇਹਨੂੰ ਆਪਣਾ ਪੀਟਰ ਉਹਨਾਂ ਨੂੰ।
ਪੀਟਰ ਉਹਨਾਂ ਨੂੰ। ਅੱਛਾ।
ਘਲਾੜ ਇਹਨੂੰ ਦੇ ਦਿੱਤਾ ਤੇ ਇਹਨਾਂ ਨੇ ਉਹ ਕਰਿਆ, ਠੀਕ ਆ, ਮੈਂਥਾ ਪਲਾਂਟ ਖਾਂਦੇ ਹੀ ਵੇਚਤਾ ਤਾ।
ਅੱਛਾ।
ਬਸ ਐਂ ਤਾਂ ਮੂੰਗਫਲੀ ਦਾ ਗੋਦਾਮ ਤਾਂ ਉਹ ਵੀ ਫਿਰ ਗੋਦਾਮ ਗਦੂਮ ਮੂੰਗਫਲੀ ਦਾ ਉਹ ਸਾਰਾ ਜਿੱਥੇ ਕੋਹਲੂ ਵਾਲੇ ਆ, ਕੋਹਲੂ ਵਾਲੇ ਦੇ ਮਗਰ ਗੋਦਾਮ ਇਹਨਾਂ ਦਾ ਬਹੁਤ ਲੰਬੀ।
ਮਸ਼ੀਨ ਲਾਈ ਵੀ।
ਆਪਣੀ ਉਹ।
ਆਪਣੀ
ਦੁਕਾਨ ਹੁੰਦੀ, ਜਿਹੜੇ ਕੋਹਲੂ ਆ ਨਾ ਬਾਜ਼ਾਰ 'ਚ, ਉਹਦੇ ਹੇਠਾਂ ਦੋ ਤਿੰਨ ਦੁਕਾਨਾਂ ਚੱਲ ਕੇ ਛੱਡ ਕੇ, ਜਿਹੜਾ ਠੇਕੇ ਦੇ ਨਾਲ ਇਹਨਾਂ ਦੀ ਦੁਕਾਨ ਹੁੰਦੀ।
ਲੰਬੀ।
ਲੰਬੀ ਦੁਕਾਨ ਸੀ।
ਉਹ ਤਾਂ ਸੋਨਾ, ਹੁਣ ਸੋਨਾ ਹੀ ਪਿੱਛੇ ਰਹਿ ਗਿਆ ਉਹ ਤੇ।
ਆੜ੍ਹਤ ਦੀ ਦੁਕਾਨ ਸੀ ਪਹਿਲਾਂ ਇਹਨਾਂ ਦੀ, ਆੜ੍ਹਤ ਦੇ ਬਾਅਦ ਹੌਲੀ ਹੌਲੀ ਫਿਰ ਮੂੰਗਫਲੀ ਭੁੰਨਣ ਲੱਗ ਗਏ, ਉੱਥੇ ਮੂੰਗਫਲੀ ਖਰੀਦਣੀ, ਮੂੰਗਫਲੀ ਭੁੰਨ ਕੇ ਮਸ਼ੀਨਾਂ ਲੱਗ ਗਏ ਅੰਦਰ। ਉਹ ਜਾਣੀ ਉੱਥੇ ਦੇ।
ਗੋਦਾਮ ਦਾ ਮੂੰਗਫਲੀ ਬਹੁਤ।
ਹਾਂ, ਜਦ ਤੱਕ ਹੁਣ ਸਾਡੇ ਨਾਂ ਨਹੀਂ ਆਦਾ ਉਹਨੇ ਭਰੇ ਜਨਾਉ ਤੇ ਜਿਹੜੇ ਬੰਦੇ ਰੱਖੇ ਵੇ ਤੇ ਕਿਆ ਤਾਂ ਉਹ ਨੌਕਰ ਦਾ ਤੁਹਾਨੂੰ ਦਿਨ ਜੇ ਮੇਰੇ ਘੁੰਮਦਾ ਇੱਥੇ ਭਈਆ ਹੁੰਦਾ ਤਾਂ ਉਹਦਾ ਨਾਂ ਵੀ ਆਤਾ ਜਿਹੜਾ ਘਲਾੜ ਵਾਲਾ ਦਾ, ਪਰ ਭੁੱਲ ਗਏ ਹੁਣ, ਸ਼ਕਲਾਂ ਆ ਉਹਨਾਂ ਦੀਆਂ।
ਅੱਛਾ।
ਉਹ ਉੱਥੇ ਰਹਿੰਦਾ ਹੁੰਦਾ ਤਾ, ਕਿਆ ਨਾਂ ਦਾ ਇੱਥੇ ਨੂੰ, ਜਿੱਥੇ ਸਟੇਸ਼ਨ ਹੈ ਉਹਦੇ ਅੱਗੇ ਘਨੌਲੀ।
ਅੱਛਾ।
ਘਨੌਲੀ ਉੱਥੇ ਸਰਖੜਾ ਲੈ ਕੇ ਆਇਆ ਕਰਦਾ ਤਾ ਉੱਥੇ। ਉੱਥੇ ਤੇ ਉਹਦੇ ਨਾਲ ਸਰਖੜੇ ਨਾਲ ਇਹ ਗੁੜ ਉਹ ਕਰਦਾ ਹੁੰਦਾ ਸੀ। ਨਾ ਸਰਖੜਾ ਨਹੀਂ, ਕਿਆ ਕਹਿੰਦੇ ਉਹਨੂੰ, ਜਿਹਦਾ ਮੈਲ ਤਾਰਦਾ ਹੁੰਦਾ ਤਾ।
ਯਾਰ, ਕਲਾਹੀ ਜੀ ਕਹਿੰਦੇ ਹੁੰਦੇ ਪਰ।
ਉਹ ਤਾਂ ਨਾਂ ਭੁੱਲ ਗਿਆ ਯਾਰ। ਉਹ ਨਾ ਮਤਲਬ ਕਿ ਇੰਨਾ ਕਿੰਨਾ ਕੁ ਗੋਲ ਜਿਹਾ ਪਾਣੀ 'ਚ ਹੁੰਦਾ, ਪਤਾ ਨਹੀਂ ਕਿਵੇਂ ਹੁੰਦਾ ਉਹ। ਉਹ ਹੁੰਦਾ ਤਾਂ ਹਰਾ ਹਰਾ ਜਿਹਾ ਹੋ ਜਾਂਦਾ ਉਹਦੇ ਨਾਲ। ਉਹ ਤਾਂ ਉਹਦੇ ਨਾਲ ਤਾਂ ਕੱਢਦੇ ਹੁੰਦੇ।
ਚੱਲ ਫਿਰ ਦੇਖੀਏ ਹੁਣ ਹੋਰ ਕੰਮ।
ਚਲੋ, ਠੀਕ ਆ ਜੀ।
ਹੁਣ ਤਾਂ ਦੁਪਹਿਰਾ ਹੋ ਗਿਆ।
ਚੱਲੀਏ ਘਰ ਨੂੰ, ਅਸੀਂ ਤਾਂ 8-9 ਵਜੇ ਦੇ ਨਿਕਲੇ ਹੋਏ ਆ। ਹਾਂ, ਅਸੀਂ ਦੋ ਸਕੂਲਾਂ 'ਚ ਘੁੰਮੇ ਨਾ।
ਘੁਮਾਇਆ ਵਾ ਸਾਨੂੰ ਚੱਕਰ ਸਾਡਾ ਖਾਸਾ।
ਹਾਂ।
ਹਲੇ ਵੀ ਕੱਲ੍ਹ ਨੂੰ ਹੋਣਾ ਪ੍ਰੋਸੈਸ ਸਾਡਾ।
ਅੱਜ ਚਾਬੀ ਨਹੀਂ ਲੈ ਕੇ ਆਇਆ ਮਾਸਟਰ।
ਚਾਬੀ ਮਾਸਟਰ ਕਹਿੰਦੇ ਭੁੱਲਿਆ
ਯਾਰ ਮੇਰੇ ਕੋ ਭਈਆ ਕਰਕੇ ਮੈਂ ਸਾਰਾ ਕੰਮ ਹੋ ਜਾਵੇ। ਦੇਖੋ ਭਈਆ, ਦੇਖੋ ਨੌਕਰ।
ਹੈਂ?
ਦਵਾ ਦਿੰਦੇ, ਤੇਰਾ ਆਇਆ ਪਿਆ ਬੰਦਾ ਉਹ।
ਉਹ ਕਹਿੰਦਾ ਮੈਂ ਪੰਪ ਲਿਆ ਵਾ, ਕਹਿੰਦਾ ਮੈਂ ਤਾਂ ਸਪਰੇਅ ਕਰਨੀ ਹੈ।
ਹਾਂ, ਕਿ ਸਰਜੀਤ।
ਨਾਲੇ ਉਹਦਾ ਪਤਾ ਨਹੀਂ ਯਾਰ, ਉਹ ਬੰਦਾ ਇਹੋ ਜਿਹਾ ਨਾ, ਉਹ ਤਾਂ ਜਦੇ ਭੱਜ ਲੈਂਦਾ।
ਹਾਂ।
ਬਾਪੂ ਦੀ ਡੈਥ ਹੋਈ, ਮੈਂ ਚੱਲ ਸਾਲਾ ਇਹ ਆ ਗਿਆ। ਕਹਿੰਦਾ ਬਾਈ ਮੈਂ ਲੱਗਣਾ ਤੇਰੇ ਕੋਲ, ਵੀ ਮੈਂ ਤੇਰੇ ਕੋਲ, ਮੈਨੂੰ ਵੀ ਆਉਂਗਾ ਵੀ ਚੱਲ। ਮੈਂ ਕਿਹਾ ਯਾਰ ਤੂੰ ਨੱਸ ਜਾਂਦਾ। ਕਹਿੰਦਾ ਨਹੀਂ ਹੁਣ ਨਹੀਂ ਜਾਂਦਾ, ਕਹਿੰਦਾ ਹੁਣ ਸਰਦਾਰ ਵੀ ਨਹੀਂ ਹੋ ਗਿਆ, ਮੈਂ ਤੇਰੇ ਕੋਲੇ ਲੱਗਣਾ। ਦੋ ਦਿਨ ਕੱਟੇ। ਚੁਕਾਣੇ ਵਾਲੇ ਵੀ ਆਪਣੇ ਪਿੰਡ ਦੇ ਹੀ ਆ। ਹੁਣ ਦੂਆ ਬੰਦਾ ਵੀ ਬੰਦਿਆਂ ਨੇ ਚੁਕਵਾਇਆ ਫੇਰ।
ਅੱਛਾ।
ਰਾਜੂ।
ਅੱਛਾ।
ਉਹ ਠੀਕ ਆ, ਇਹਨੂੰ ਵੀ ਚੁਕਾਣੇ ਵਾਲੇ ਬੰਦੇ ਹੀ ਆ। ਉਹਨੇ ਤਾਂ ਨੌ ਕਾਹਨੂੰ ਲੈਣਾ।
ਹੱਦ ਹੋ ਗਈ।
ਠੀਕ ਆ, ਉਹ ਜਦੇ ਦੱਸ ਦਿੰਦੇ ਵੀ ਬਾਈ ਤੇਰੇ ਵਾਲਾ ਬੰਦਾ ਇੱਥੇ ਆ ਗਿਆ। ਐਂ।
ਚੱਲ।
ਸਿੱਧਾ ਹੀ ਲਿਆਉਂਦੇ ਯੂਪੀ, ਜਿਹੜਾ ਕਿਸੇ ਦਾ ਬੰਦਾ ਹੀ ਨਾ ਹੋਵੇ, ਆਪਣਾ ਹੀ ਹੋਵੇ।
ਫਰੈਸ਼ ਬੰਦਾ ਲਿਆਉਣੇ ਆ।
ਫਰੈਸ਼ ਬੰਦੇ ਨੂੰ ਜਿੰਨੇ ਸਿਖਾਉਂਦੇ ਆ, ਅਗਲਾ ਫੇਰ
ਭੱਜ ਜਾਂਦਾ ਜਾਨੂੰ।
ਸਾਡੀ ਆਦਤ ਆ ਯਾਰ, ਅਸੀਂ ਕਿਸੇ ਦਾ ਬੰਦਾ ਨਹੀਂ ਪੱਟਿਆ ਮੈਨੂੰ। ਆਖਣਾ ਆਪਣੇ।
ਹੁੰਦਾ ਹੀ ਫਿਰ ਉਹਦੇ ਨਾਲ ਆਹੀ ਕੁਛ ਆ।
ਲਾਈਟ ਕਦ ਆਈ ਹੁਣ ਇਹ?
ਬਾਈ ਹੁਣੇ ਚੱਲੀ ਆ ਥੋੜੀ ਦੇਰ ਪਹਿਲਾਂ।
ਬਾ ਫਿਰ ਯਾਰ ਦੇਖੀਏ ਆਪਾਂ।
ਚੱਲੀਏ ਫਿਰ?
ਭਰੀਏ।
ਹਾਂ।
ਮੈਂ ਕੱਲ੍ਹ ਦਾ ਦੇਖਦਾ ਲਾਈਟ ਨੂੰ।
ਥੋੜੀ ਦੇਰ ਪਹਿਲਾਂ। ਵੀਰੇ, ਜਿਹੜਾ ਤੇਰੇ ਦਰਖਤ ਆ ਇੱਕ ਜਾਮਣ ਦਾ, ਉਹ ਲਾਤੀ।
ਲੋ ਭਾਈ।
ਹੈਗੇ ਬਾਈ, ਉਹ ਤੇਰੇ ਆ।
ਤੇਰੇ ਲਾ ਕੇ ਤੇਰੇ ਆ ਹੁਣ।
ਜਿੱਦਣ ਫਲ ਲੱਗ ਗਿਆ ਉਦੋਂ ਮੈਂ ਕਹਿਣਾ ਮੈਂ ਤਾਂ ਤੇ ਤੈਂ ਕਹਿਣਾ ਅਸੀਂ ਤਾਂ ਪਾਲੇ ਆ, ਫਿਰ ਤੇਰੇ ਹੋ ਜਾਣੇ ਆ। ਹੁਣ ਤੂੰ ਆਪਣੇ ਰੱਖ ਲੈ, ਹੁਣ ਨਾ ਮੈਨੂੰ ਕਹਿ ਵੀ ਤੇਰੇ ਆ।
ਹਾਂ।
ਉਹ ਤੇਰੇ ਆ, ਆਪਣੇ ਸਾਂਭ ਲੈ, ਜੇ ਮੇਰੇ ਆ ਫਿਰ ਤੈਨੂੰ ਰੌਲਾ ਪੈ ਜਾਣਾ ਉਹਦਾ।
ਹਾਂ।
ਪਰਸੋਂ ਚੌਥੇ ਮੇਰੇ ਨਾਲ ਹੋਈ ਕਲੋਲ, ਪਰਸੋਂ ਦੀ ਗੱਲ ਆ।
ਹਾਂ।
ਰਾਜੇ ਬਾਈ ਦੇ ਮੈਂ ਮੋਟਰ ਤੇ ਚਲੇ ਗਿਆ, ਉਹ ਵੀ ਮੈਂ ਮਲਕੀਤ ਬਾਈ ਨੂੰ ਕਹਿੰਦਾ।
ਦੱਸੂਗਾ ਬੜੇ ਹੱਡ ਬੀਤੀ ਆਪੇ ਦੱਸੂ।
ਮਲਕੀਤ ਬਾਈ ਕੋਲ ਗਿਆ, ਠੀਕ ਆ, ਤਾਂ ਉੱਥੇ ਮੈਂ ਕਿਹਾ ਤੈਨੂੰ ਦਿਖਾਵਾਂ ਬਾਈ, ਉੱਥੇ ਲੱਗੀ ਹੋਈ ਤੇ ਤੋਰੀਆਂ ਤੇ ਪੰਜ ਛੇ ਦਿਖੀਆਂ। ਮੈਂ ਕਿਹਾ ਯਾਰ ਰਾਜੇ ਬਾਈ ਨੇ ਲਾਈਆਂ ਹੋਈਆਂ। ਮੈਂ ਕਿਹਾ ਹੈ ਨਹੀਂ, ਮੈਂ ਹੁਣ ਮੈਂ ਕਿਹਾ ਚੱਲ ਤੋੜ ਹੀ ਦਿੰਦਾ। ਕਹਿੰਦਾ ਮੈਂ ਉਹ ਮੈਂ ਕਿਹਾ ਕਿਤੇ ਨਹੀਂ, ਬਾਈ ਨੂੰ ਦੱਸ ਦੂੰਗਾ। ਮੈਂ ਹਲੇ ਤੋੜ ਰਿਹਾ, 6-7, 6 ਕੁ ਹੋ ਗਏ, ਪੰਜ ਛੇ ਤੋੜ ਲਈਆਂ। ਮੈਂ ਹਲੇ ਹੋਰ ਲੱਭਦਾ, ਮੈਂ ਮਲਕੀਤ ਬਾਈ ਨੂੰ ਕਿਹਾ, ਮੈਂ ਕੋਈ ਲਿਫਾਫਾ ਦੇ। ਚਲੋ ਝੋਲਾ ਜਿਹਾ ਵੀ ਲੱਭ ਲਿਆ। ਕਰਮਜੀਤ ਆਇਆ ਸਕੂਟਰੀ ਪਰ, ਮੈਂ ਕਿਹਾ ਯਾਰ ਰੱਖੀਂ ਉੱਥੇ। ਐ ਫੜੀਆਂ ਸਕੂਟਰੀ ਦੇ ਗੱਭੇ ਰੱਖਿਆ, ਚੱਲ। ਕਹਿੰਦਾ ਐਤਕੀਂ, ਕਹਿੰਦਾ ਤੋਰੀਆਂ ਨਹੀਂ ਖਾਈਆਂ। ਮੈਂ ਕਿਹਾ, ਮੈਂ ਇਹ ਹੈ ਦੇਖ ਲੈ, ਹੈ।
ਦਾਣਾ ਦਾਣੀ ਮੋਹਰ ਦੀ ਗੱਲ ਆ।
ਮੈਂ ਕਿਹਾ ਮੇਰੇ ਨਾਲ ਤੋੜੀ ਤੜਾਈ ਮੈਨੂੰ ਨਹੀਂ ਮਿਲੀ।
ਹਾਂ।
ਉੱਥੇ ਬੇਲ ਲਾਈ, ਬੇਲ ਵੱਧ ਗਈ ਜ਼ਿਆਦਾ। ਮੈਂ ਤਾਂ ਕਦੇ ਦੇਖੀ ਨਾ ਤੋੜਦਾ ਮੈਂ ਉੱਥੇ। ਡੈਡੀ ਦਾ ਕੰਮ ਆ, ਸਵੇਰੇ ਆਉਣਾ ਉਹਨਾਂ ਨੇ।
ਪਾਣੀ ਪਾ
ਜਿਹੜੀਆਂ ਦੋ ਤਿੰਨ ਪਾਣੀ ਪਾ ਜਾਣਾ, ਉਹਨਾਂ ਫੋਲ ਕੇ ਦੇਖਣੀ, ਜਿਹੜੀ ਹੈਗੀ ਤੋੜ ਲੈ ਜਾਣੀ ਆ। ਜਦ ਮੈਂ ਦੁਪਹਿਰੇ ਨੂੰ ਗਿਆ, ਮੈਂ ਜੱਗਾ ਬੈਠਾ, ਉਹ ਸਰਬਜੀਤ ਬੈਠਾ। ਬਸ ਪਤਾ ਨਹੀਂ ਮੈਂ ਕਰਨ ਗਿਆ, ਮੈਂ ਕਿਹਾ ਝੋਲਾ ਕਿਹਦਾ ਪਿਆ, ਉਹਦੇ ਪਰ ਰੱਖਿਆ ਵਾ ਮੈਂ ਕੁਰਸੀ ਪਰ ਪਿਆ।
ਟੇਬਲ
ਕਹਿੰਦੇ ਇਹ ਝੋਲੇ ਦਾ ਤਾਂ ਕੰਮ ਹੋ ਗਿਆ, ਕੰਮ ਕਰਨ ਵਾਲਾ ਝੋਲਾ ਬੰਦਾ ਲੈ ਗਿਆ ਤਾਂ ਵੀ ਸਰ ਗਿਆ ਇੱਕ ਨੇ। ਫਿਰ ਮੈਂ ਹਲੇ ਗਾਹਾਂ ਗੱਲ ਪੁੱਛਣੀ, ਕਹਿੰਦੇ ਤੇਰੇ ਤੋਰੀਆਂ ਤੋੜ ਕੇ ਲੈ ਗਿਆ ਕਾਲਾ। ਆਇਆ ਤੋਰੀਆਂ ਤੋੜੀਆਂ ਵੀ ਹੱਥ 'ਚ ਫੜ ਲੈ ਗਿਆ, ਕਰਮਜੀਤ ਕਹਿੰਦਾ ਲੈ ਕੇ ਭੱਜ ਗਿਆ। ਮਹਾਂ ਤੋਰੀਆਂ ਉਹਦੇ ਕਿਹੜੀਆਂ ਉੜਿਆ ਵਾ ਪੱਕੀਆਂ, ਸਵੇਰੇ ਉਹ ਸਾਡੇ ਬੰਦੇ ਅੱਜ ਦੇ ਫੋਲ ਲੈ ਜਾਂਦੇ ਆ। ਰੋਜ਼ ਆਉਣਾ ਉਹਨਾਂ ਨੇ, ਕਿਹੜੇ ਆਏ ਵੀ 4 ਦਿਨ ਬਾਅਦ ਆਉਣਾ। ਮਹਾਂ ਪੱਕੀਆਂ ਪੁੱਕੀਆਂ ਲੁਕੇ ਹੋਣੀਆਂ ਵਿੱਚ ਉਹ ਤੋੜ ਲੈ ਕੇ ਉਹਨੇ।
ਪੱਕੀਆਂ ਨਹੀਂ ਤੇ ਕੱਚੀਆਂ।
ਮੈਨੂੰ ਇਹ ਨਹੀਂ ਪਤਾ ਵੀ ਕਈਆਂ ਜਿਹੇ ਹੋਣੇ ਆ, ਮੈਂ ਚੱਲ ਠੀਕ ਆ।
ਐਡੀ ਐਡੀਆਂ ਕੱਚੀਆਂ ਦੀਆਂ ਤੋਰੀਆਂ ਬਹੁਤ ਵਧੀਆ ਤੋਰੀਆਂ।
ਉਹ ਕੱਲ੍ਹ ਦੀ ਗੱਲ ਆ, ਮੈਂ ਕੱਲ੍ਹ ਮਲਕੀਤ ਸੀ ਉੱਥੇ ਵੀਡੀਓ ਬਣਾਈ ਸੀ, ਕਹਿੰਦੇ ਵੀ ਸਬਜ਼ੀ ਵਾਲਾ ਕੰਮ ਇਹੋ ਜਿਹਾ ਹੋਇਆ ਹੋਇਆ ਵੀ ਹੁਣ ਘੀਆ 30 ਰੁਪਏ ਸਾਡੇ ਰਿਸ਼ਤੇਦਾਰਾਂ ਦੀ ਲੱਗਦੀ ਹੈ।
ਹਾਂ।
ਮਹਾਂ ਠੀਕ ਹੈ। ਕਹਿੰਦੇ ਇਹ 60 ਰੁਪਏ ਨੂੰ ਵੇਚਦੇ ਆ ਰੇਹੜੀ ਵਾਲੇ। ਕਹਿੰਦੇ ਇਹਨਾਂ ਦਾ ਕੰਮ ਗਲਤ ਹੈ। ਮਹਾਂ ਗਲਤ ਕਾਹਦੇ ਆ?
ਕਹਿੰਦੇ 30 ਰੁਪਏ ਵੱਟਦੇ ਆ। ਮਹਾਂ ਜੇ ਉਹਨਾਂ ਨੇ 30 ਰੁਪਏ ਨੂੰ ਲੈ ਲਈ, ਇਹਨਾਂ ਪਰ ਪੰਜ ਚਾਰ ਆੜ੍ਹਤ ਪੈ ਜਾਣੀ, ਕਹਿੰਦੇ ਵੀ 35 ਨੂੰ ਪੈ ਗਈ। ਮਹਾਂ 35 ਨੂੰ ਪੈ ਗਈ, 5 ਰੁਪਏ ਦਾ ਇਹਨਾਂ ਨੇ ਤੇਲ ਤੂਲ ਵੀ ਫੂਕਣਾ ਬਾਈ।
ਹਾਂ, 40 ਨੂੰ ਹੋ ਗਈ।
40 ਨੂੰ ਹੋ ਗਈ। ਵਿੱਚ ਨੂੰ ਹੁਣ ਜੇ 40 ਨੂੰ ਪੈ ਗਈ, 60 ਰੁਪਏ ਵੇਚਦੇ ਆ, ਉਹਨਾਂ ਨੇ ਸਾਰੀ ਤਾਂ ਨਹੀਂ 60 ਰੁਪਏ ਵੇਚ ਦੇਣੀ। ਪਹਿਲਾਂ ਪਹਿਲਾਂ ਵਿਕਣੀ ਹੈ ਜਿਹੜੀ 10-11 ਵਜੇ ਤੱਕ ਵਿਕੀ 60 ਨੂੰ, ਉਹਦੇ ਬਾਅਦ ਉਹਨਾਂ ਨੇ ਰੇਟ ਤੋੜਨਾ ਸ਼ਾਮ ਨੂੰ, ਉਹ ਤੈਨੂੰ ਜਿਹੜੇ ਰੇਟ ਲੱਗੀ ਉਹ ਰੇਟ ਦੇਣੀ ਪੈ ਜਾਣੀ ਉਹਨੂੰ, ਨਹੀਂ ਉਹਨਾਂ ਦੀ ਖਰਾਬ ਹੋ ਜਾਣੀ।
ਖਰਾਬ ਹੁੰਦੀ ਹੈ।
ਤੈਂ ਸ਼ਾਮ ਤੱਕ ਅੱਬਲ ਦੁਪਹਿਰੇ ਤੱਕ ਇਹ ਚੰਗੀ ਚੰਗੀ ਚੁੱਕ ਲੈਣੀ ਹੈ।
ਹਾਂ।
ਵਿੱਚ ਮਾੜੀ ਵੀ ਪੀਸ ਗਿਆ ਵਾ, ਉਹਦਾ ਰੇਟ ਘੱਟ ਹੈ।
ਮਾੜੀ ਹਾਂ।
ਵੀ ਤਕਰੀਬਨ ਅਗਲੇ ਦੀ ਦਿਹਾੜੀ ਉਹ ਵੱਧਦੀ।
ਉਹ ਆਪਾਂ ਤਾਂ ਦੜਾ ਦੇ ਆਏ।
ਦੜਾ ਦੇ ਆਏ।
ਮਿਹਨਤ ਤਾਂ ਚੱਲ, ਬਾਕੀ ਦਿਹਾੜੀ ਘੁੰਮਣਾ ਵੀ ਹੈਗਾ।
ਘੁੰਮਣਾ ਵੀ ਹੈ ਕਾਲੇ, ਜੇ
ਆਪਾਂ ਤੇ ਬੈਠ ਹੁੰਦਾ, ਆਪਾਂ ਕਹਿ ਦਿੰਦੇ, ਆਪਾਂ ਹਰੇਕ ਚੀਜ਼ ਨੂੰ ਕਹਿ ਦਿੰਦੇ ਆ। ਇਹ ਥੋੜੀ ਜਿਹੀ ਆਪਣੀ ਵੀ ਉਹ ਹੈ, ਜਿਤਨਾ ਜੇ ਸਾਡੇ, ਹਾਂ, ਮੰਡੀ 'ਚ ਗੇਰਿਆ ਏ।
ਗੇਰਿਆ
ਗੇਰਨੀ ਨਹੀਂ ਬਾਈ।
ਵੇਚੋ।
ਮੈਂ ਉੱਥੇ ਫੇਰ ਗੱਲ ਛੇੜੀ ਤੀ, ਮਹਾਂ ਹੁਣ ਦੇਖ ਲਾਈਆਂ ਮੈਂ ਬੇਲਾਂ, ਪਰ ਲੱਗਦੀ ਨਹੀਂ ਸਬਜ਼ੀ, ਮੈਂ ਕਿਸੇ ਦੇ ਹੈ ਨਹੀਂ। ਮਹਾਂ ਹੁਣ ਆਹ ਮੇਰੇ ਬੇਲ ਲਾਈ ਵੀ ਹੈ। ਵੀ ਚੱਲ ਅਸੀਂ ਖਾਣ ਪੀਣ ਜੋਗੇ ਲੈ ਕੇ, ਮਹਾਂ ਤਾਂ ਕੱਲ ਦੁਪਹਿਰ ਨੂੰ ਚੋਰ ਪੈ ਗਏ ਇੱਥੇ, ਲੈ ਗਿਆ ਅਗਲਾ ਤੋੜ ਕੇ, ਕਿਆ ਕਿ ਡਾਂਗ ਮਾਰ। ਮਲਕੀਤ ਦੀ ਮੇਰੇ ਕਿਹਦੀ ਦੇਖੀ ਜਾਵੇ ਵੀ ਹੈ ਤਾਂ ਵਿੱਚ ਮੈਂ ਵੀ ਤਾਂ।
ਨਹੀਂ, ਮਲਕੀਤ ਬਾਈ ਨਹੀਂ ਤਾਂ।
ਹੈਂ? ਉਹ ਜਿਹੜੀ ਉਹਨੂੰ ਪ੍ਰੋਸੈਸ ਦਾ ਪਤਾ।
ਪਤਾ ਤਾਂ ਸਾਰਾ।
ਹਾਂ, ਫਿਰ ਮੈਨੂੰ ਪਤਾ ਜਾਣੀ ਉਹ ਸਮਝ ਗਿਆ ਕਿੱਥੇ ਬੋਲਦਾ ਬਾਤ।
ਠੀਕ ਹੈ। ਨਹੀਂ, ਜਿਹੜੀ ਗੱਲ ਹੈ, ਖਾਣ ਪੀਣ ਵਾਲੇ ਚ ਇੱਕ ਚੋਰੀ ਵਾਲਾ ਕੋਈ ਉਹ ਨਹੀਂ ਹੈਗਾ।
ਹੁਣ ਅਸੀਂ ਕਹਿੰਦੇ ਨੇ ਵੀ ਕੁਆੜੀਆ ਖਾਨੀ ਕਿੰਨਾ ਕੁ ਬਚਾਉਂਦਾ ਹੋਣਾ,
ਬਾਪੂ ਨੇ ਬਾਈ ਦਲਵੀਰ ਬਾਪੂ ਦੀ ਇੱਕ ਸਿਫਤ ਦੇਖਿਆ, ਹੋਰ ਆਲੇ ਦਾਲੇ ਵੀ ਕਮਾਲਪੁਰ ਵਾਲੇ ਕਿਹਾ, ਹੋਰ ਕਿਹਾ, ਸਾਰੇ ਬੰਦੇ ਜਿੰਨੇ ਵੀ ਆਹ ਏਰੀਏ ਨੂੰ ਜਾਣੇ ਆਣੇ ਵਾਲੇ ਭਈਏ, ਭਈਆਂ ਨੂੰ ਪੁੱਛਣੀ ਕਿਸੇ ਨੂੰ ਵੀ, ਬਾਪੂ ਨੇ ਹਾਕ ਮਾਰ ਕੇ, ਉਹ ਆ ਜਾਓ ਸਬਜ਼ੀ ਲੈ ਜਾਓ। ਹਾਕ ਮਾਰ ਕੇ।
ਇਹ ਮੌਸਮ ਦਾ ਚੱਕਰ ਹੈ, ਐਤਕੀਂ ਲੱਗੀ
ਐਤਕੀ ਸਬਜ਼ੀ ਮੇਰੇ ਕੀ ਆ, ਪਿਛਲੀ ਵਾਰ ਇੰਨੀ ਵੰਡੀ ਆਲੇ ਦਾਲੇ ਰਿਸ਼ਤੇਦਾਰਾਂ ਚ ਹੋਰ ਵੀ ਲੈ ਲਓ ਖਾ, ਇੰਨੀ ਲੱਗੀ ਬਾੜੇ ਚ ਉੱਥੇ ਜਿਹੜੀ ਦੇਖੀ ਹੁਣ ਗੇਟ ਦੇ ਨਾਲੇ ਲਾਈ ਵੀ ਬੀਜ। ਬੀਜ ਵੀ ਮੈਂ ਉਹਦੇ ਹੀ ਲਾਏ ਆ, ਕੁਛ ਮੁੱਲ ਲੈ ਕੇ ਲਾ ਲਏ। ਪਹਿਲਾਂ ਤਾਂ ਹੋਈਆਂ ਹੀ ਨਹੀਂ, ਚੱਲ ਹੋ ਗਿਆ ਤਿੰਨ ਚਾਰ, ਕੁਛ ਨਹੀਂ ਲੱਗਿਆ। ਮੈਂ ਦੋ ਤਿੰਨ ਪੱਟ ਦੇਵਾਂ ਕਿਤੇ ਸੰਘਣੀ ਕਰਕੇ ਯਾਰ। ਫਿਰ ਮੈਨੂੰ ਬੰਦਾ ਕਹਿੰਦਾ ਬਾਈ ਹੁਮਸ ਜ਼ਿਆਦਾ ਏ ਬੀਜਾਂ ਵਾਲਾ, ਵੀ ਕੁਛ ਨਹੀਂ ਲੱਗਣਾ ਹੇਠਾਂ ਪਈ ਨੂੰ, ਇਹਨੂੰ ਉੱਪਰ ਚੱਕ ਦੇ, ਝਿੰਗਾ ਰੱਖ ਦੇ ਹੇਠਾਂ। ਮੈਂ ਫਿਰ ਤਿੰਨ ਚਾਰ ਬੇਲਾਂ ਪੱਟਦੇ, ਇੱਕ ਬੇਲ ਰੱਖ ਲਈ। ਅੱਛਾ। ਉਹਦੇ ਹੇਠਾਂ ਟਾਹਣੀ ਖੜੀ ਕਰਤੀ, ਮਹੀਨਾ ਹੋ ਗਿਆ ਉਹਨੂੰ ਵੀ ਸਵਾ, ਫਿਰ ਵੀ ਨਹੀਂ ਕੁਛ ਲੱਗਿਆ, ਗਰਮੀ ਉਨੀ ਤੀ। ਹੁਣ ਜਾ ਕੇ ਦੋ ਉਹ ਲੱਗੇ ਵੇ ਚੂਹੇ ਜਿਹੇ ਇੰਨੇ ਕੁ। ਨਹੀਂ ਤੇ ਫੁੱਲ ਆਉਣਾ ਜਦੇ ਝੜ ਜਾਣਾ।
ਗਰਮੀ ਹੈ, ਗਰਮੀ ਕਰਕੇ ਉਹੀ ਸੁੰਡੀ ਲੱਗੀ ਜਾਂਦੀ ਆ।
ਯਾਰ ਹੁਣ ਦੇਖੀ ਘੀਆ ਲੱਗਣ ਲੱਗ ਗਈ। ਹੁਣ ਟੋਟਲ ਆਪਣੇ ਚੱਲ ਪਏ, ਹੁਣ ਬਾਈ ਦੇ ਲੱਗਣ ਲੱਗੀਆਂ ਤੋਰੀਆਂ।
ਲਓ ਬਾਈ, ਗੌਰ ਰੱਖੋ।
ਬਟਾ ਲਿਆ ਕਰ ਯਾਰ। ਤੂੰ ਘੀਆ ਦਿਆ ਕਰ, ਤੋਰੀ ਲਿਆ ਕਰ।
ਹੁਣ ਸਬਜ਼ੀ ਟੁੱਟੀ ਲੈ। ਹਾਂ। ਹੁਣ ਸਬਜ਼ੀ ਦਾ ਰੇਟ ਟੁੱਟਿਆ ਲੈ।
ਜਾ ਹੋ ਜਾ ਆਪਣੇ ਘਰਾਂ ਹੋਣ ਲੱਗ ਜੀ ਬਸ।
ਅਸੀਂ ਬਹੁਤ ਤਜਰਬਾ ਦੇਖਿਆ, ਜਦ ਆਪਣੀ ਸਬਜ਼ੀ ਹੋਣ ਲੱਗ ਜਾਂਦੀ ਨਾ ਸਾਡੀ, ਜਦੇ ਸਬਜ਼ੀ ਟੁੱਟ ਜਾਂਦੀ ਹੈ, ਰੇਟ ਟੁੱਟ ਜਾਂਦਾ।
ਯਾਰ ਟੁੱਟਣੀ ਆ ਜਾਂ ਤੈਂ ਹੀ ਖਰੀਦਣੀ ਆ, ਉਹ ਖਰੀਦਣ ਵਾਲੇ ਨੇ ਘਟ ਜਾਣਾ, ਅਗਲੇ ਦੇ ਘਰਾਂ ਹੋ ਜਾਣੀ ਆ।
ਹਾਂ, ਬਸ ਆਹੀ ਸੀਨ ਹੋ ਜਾਂਦਾ।
ਜਿਹੜੀ ਚੀਜ਼ ਦੀ ਡਿਮਾਂਡ ਆ, ਉਹ ਚੀਜ਼ ਮਹਿੰਗੀ ਹੋ
ਜੇ ਹੁਣ
ਜਿੰਨੀ ਵੀ ਸਬਜ਼ੀ ਇਹ ਨੈਟ ਆ, ਇਹ ਆ ਰਹੀ ਹੈ ਜਾਲ ਵਾਲੀ।
ਜੇ ਹੁਣ ਤੈਂ ਇੱਕ ਤੈਂ ਲਾ ਲਈ, ਤੇਰੇ ਲਾਗਲੇ ਚਾਰ ਘਰਾਂ ਨੇ ਰੱਜਣਾ ਉੱਥੇ ਤੇ। ਆ ਵੀ ਸੀਨ ਹੋ ਜਾਂਦਾ।
ਫਰਕ ਪੈ ਜਾਂਦਾ ਚੀਜ਼ ਦਾ।
ਚਲੋ ਜੀ, ਠੀਕ ਹੈ, ਤਾਂ ਮੁੱਕਣੀਆਂ ਨਹੀਂ ਗੱਲਾਂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ।